ਇੱਕ ਬਹੁਤ ਮਸ਼ਹੂਰ ਫਿਲਮ ਰਹੀ ਹੈ ਥ੍ਰੀ ਇਡੀਅਟਸ, ਅਮੀਰ ਖਾਨ ਨੇ ਬਣਾਈ ਸੀ। ਉਹਦੇ ਵਿੱਚ ਜਿਹੜਾ ਮੇਨ ਕਰੈਕਟਰ ਹੈ ਰੈਂਚੋ, ਉਹ ਇਸੇ ਵਿਅਕਤੀ ਦੇ ਮਤਲਬ ਪ੍ਰਭਾਵਿਤ ਹੋ ਕੇ ਇਸੇ ਦੇ ਆਧਾਰ ਦੇ ਉੱਤੇ ਉਹ ਕਰੈਕਟਰ ਲਿਖਿਆ ਗਿਆ ਸੀਗਾ। ਉਹਨੇ ਤਿੰਨ ਸੌ ਸੱਤਰ ਧਾਰਾ ਟੁੱਟਣ ਤੇ ਤੁਸੀਂ ਇਸ ਗੱਲ ਦੇ ਉੱਤੇ ਹੈਰਾਨ ਹੋਵੋਗੇ ਵੀ ਉਹਨੇ ਮੋਦੀ ਗਵਰਨਮੈਂਟ ਦਾ ਸਾਥ ਦਿੱਤਾ, ਉਹਨੇ ਐਪਰੀਸ਼ੀਏਟ ਕੀਤਾ ਮੋਦੀ ਗਵਰਨਮੈਂਟ ਨੂੰ ਕਿ ਤੁਸੀਂ ਬਹੁਤ ਸੋਹਣਾ ਕੰਮ ਕੀਤਾ ਤਿੰਨ ਸੌ ਸੱਤਰ ਧਾਰਾ ਤੋੜ। ਦੇਖੋ ਵੀ ਜਿਹੜਾ ਬੰਦਾ ਕਦੇ ਬੀਜੇਪੀ ਦਾ ਸਪੋਰਟਰ ਰਿਹਾ, ਜਿਹੜਾ ਬੰਦੇ ਨੇ ਦੇਸ਼ ਦਾ ਨਾਮ ਇੰਨਾ ਉੱਚਾ ਕੀਤਾ ਹੈ, ਉਸ ਬੰਦੇ ਦੇ ਉੱਤੇ ਬੀਜੇਪੀ ਦੀ ਸਰਕਾਰ ਨੇ ਐਨ ਐਸ ਏ ਲਗਾਇਆ, ਨੈਸ਼ਨਲ ਸਿਕਿਉਰਿਟੀ ਐਕਟ ਦਾ। ਭਾਈ ਅੰਮ੍ਰਿਤਪਾਲ ਸਿੰਘ ਤੇ ਇਹਨਾਂ ਨੇ ਐਨ ਐਸ ਏ ਲਾਤਾ, ਇਹ ਕਹਿ ਸਕਦੇ ਨੇ ਜੀ ਉਹ ਵੱਖਰੀ ਸਟੇਟ ਦੀ ਮੰਗ ਕਰ ਰਿਹਾ ਸੀਗਾ, ਖਾਲਿਸਤਾਨ ਦੀ ਗੱਲ ਕਰਦਾ ਸੀ, ਅਸੀਂ ਉਹਦੇ ਤੇ ਐਨ ਐਸ ਏ ਲਾਤਾ।
ਜੀ।
ਹੁਣ ਸੋਨਮ ਵਾਂਗਚੁਕ ਕਿਹੜੀ ਵੱਖਰੀ ਸਟੇਟ ਦੀ ਗੱਲ ਕਰ ਰਿਹਾ ਜਿਹੜਾ ਉਹਨਾਂ ਨੇ ਤੇ ਐਨ ਐਸ ਏ ਲਗਾਤਾ?
ਹੂੰ। ਜੀ।
ਸੋਨਮ ਵਾਂਗਚੁਕ ਦੀ ਗੱਲ ਹੈ, ਤੁਸੀਂ ਉਹਦੇ ਤੇ ਐਨ ਐਸ ਏ ਲਾਤਾ।
ਹੂੰ।
ਉਹ ਬੰਦੇ ਨੇ ਤਾਂ ਚਾਈਨੀਜ਼ ਚਾਈਨਾ ਦੇ ਬਾਈਕਾਟ ਦੀ ਮੁਹਿੰਮ ਛੇੜੀ ਸੀ ਸਭ ਤੋਂ ਪਹਿਲਾਂ। ਉਹਨੇ ਕਿਹਾ ਸੀ ਵੀ ਚਾਈਨੀਜ਼ ਪ੍ਰੋਡਕਟ ਦਾ ਸਾਨੂੰ ਬਾਈਕਾਟ ਕਰਨਾ ਚਾਹੀਦਾ, ਉਹ ਮਤਲਬ ਫਾਈਨੈਂਸ਼ੀਅਲੀ ਚੀਨ ਨੂੰ ਸੱਟ ਵੱਜੂਗੀ ਤੇ ਆਪਾਂ ਮਜ਼ਬੂਤ ਹੋਵਾਂਗੇ। ਪਾਕਿਸਤਾਨ ਦੇ ਵਿੱਚ ਜਾ ਕੇ ਉਸ ਬੰਦੇ ਨੇ ਮੋਦੀ ਗਵਰਨਮੈਂਟ ਦੀ ਤਾਰੀਫ ਕੀਤੀ ਕਿ ਜੀ ਸਾਡੀ ਸਰਕਾਰ ਇਹਨਾਂ ਇਹਨਾਂ ਮਸਲਿਆਂ ਦੇ ਉੱਤੇ ਇਹ ਕਦਮ ਚੁੱਕ ਰਹੀ ਹੈ ਜਿਹੜੇ ਕਿ ਬਹੁਤ ਵਧੀਆ।
ਜੀ।
ਬਹੁਤ ਵੱਡੇ ਵੱਡੇ ਜ਼ਮੀਨਾਂ ਦੇ ਪਟੇ ਉਹਨਾਂ ਕੰਪਨੀਆਂ ਦੇ ਨਾਮ ਲਿਖਵਾ ਦਿੱਤੇ। ਉੱਥੇ ਵੱਡੀਆਂ ਵੱਡੀਆਂ ਚਾਰਗਾਹਾਂ ਇਹਨਾਂ ਨੇ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਦੇਤੀਆਂ, ਉੱਥੇ ਸੋਲਰ ਐਨਰਜੀ ਪਲਾਂਟ ਲਾਉਣ ਵਾਸਤੇ, ਵਿੰਡ ਐਨਰਜੀ ਪਲਾਂਟ ਲਾਉਣ ਵਾਸਤੇ।
ਹੂੰ।
ਨਾਲ ਦੀ ਨਾਲ ਜਿਹੜਾ ਕਸ਼ਮੀਰ ਹੈ, ਕਸ਼ਮੀਰ ਦੇ ਵਿੱਚ ਤਾਂ ਇਹਨਾਂ ਨੇ ਵਿਧਾਨ ਸਭਾ ਦੇਤੀ, ਪਰ Ladakh ਦੇ ਵਿੱਚ ਇਹਨਾਂ ਨੇ ਵਿਧਾਨ ਸਭਾ ਵੀ ਨਹੀਂ ਦਿੱਤੀ।
ਜੀ।
ਸਾਰੀਆਂ ਪਾਵਰਾਂ ਉੱਥੇ ਐਲਜੀ ਕੋਲ ਨੇ। ਚੀਨ ਨੇ ਬਹੁਤ ਸਾਰਾ ਇਲਾਕਾ ਜਿਹੜਾ ਸਾਡਾ ਬਫਰ ਜ਼ੋਨ ਦੇ ਵਿੱਚ ਸੀਗਾ ਵਿਚਾਲੇ, ਜਿੱਥੇ ਇਹ ਸੈਟਲਮੈਂਟ ਹੋਈ ਸੀ ਕਿ ਨਾ ਇੰਡੀਆ ਇਹਦੇ ਤੇ ਕਬਜ਼ਾ ਆਪਦਾ ਜਮਾਊਗਾ, ਨਾ ਚੀਨ ਇਹਦੇ ਤੇ ਆਪਦਾ ਕਬਜ਼ਾ ਹੱਕ ਜਮਾਊਗਾ, ਉਹ ਇਲਾਕਾ ਚੀਨ ਨੇ ਦੱਬ ਲਿਆ ਤੇ ਉੱਥੇ ਹੁਣ ਉਹ ਆਪਦਾ ਵਿਕਾਸ ਕਰ ਰਿਹਾ, ਉਹਨੂੰ ਆਪਦੇ ਇਲਾਕੇ ਦੇ ਵਿੱਚ ਮਿਲਾ ਲਿਆ। ਹਾਲਾਂਕਿ ਸੋਨਮ ਵਾਂਗਚੁਕ ਗਾਂਧੀ ਦੇ ਰਸਤੇ ਤੇ ਤੁਰਨ ਵਾਲਾ ਬੰਦਾ, ਉਹ ਸ਼ਾਂਤਮਈ ਸੰਘਰਸ਼ ਦਾ ਹਾਮੀ ਹੈ।
ਜੀ।
ਉਹ ਭੁੱਖ ਹੜਤਾਲ ਤੇ ਬਹਿ ਕੇ ਮੀਡੀਆ ਨੂੰ ਮਤਲਬ ਸੌਫਟ ਪਾਵਰ ਕ੍ਰੀਏਟ ਕਰਕੇ, ਹਨਾ, ਮਾਸ ਮੂਵਮੈਂਟ ਕਰਕੇ ਆਪਦੀਆਂ ਚੀਜ਼ਾਂ ਨੂੰ ਮਨਵਾਉਣ ਦੇ ਉੱਤੇ ਯਕੀਨ ਰੱਖਦਾ।
ਹੂੰ।
ਤੇ ਕੁਝ ਗਰਮਜੋਸ਼ੀ ਨੌਜਵਾਨਾਂ ਨੇ ਜਦੋਂ ਸਰਕਾਰ ਨੇ ਬਿਲਕੁਲ ਹੀ ਗੱਲਬਾਤ ਨਹੀਂ ਸੁਣੀ ਹੈ, ਉਸ ਤੋਂ ਬਾਅਦ ਉਹਨਾਂ ਨੇ ਉੱਥੇ ਬਹੁਤ ਮਤਲਬ ਕਹਿ ਲਓ ਵੀ ਹਿੰਸਕ ਪ੍ਰਦਰਸ਼ਨ ਕੀਤਾ, ਠੀਕ ਹੈ ਨਾ, ਜਿਹਦੇ ਵਿੱਚ ਬੀਜੇਪੀ ਦਾ ਦਫ਼ਤਰ ਵੀ ਸਾੜਿਆ ਗਿਆ, ਉਹਦੇ ਵਿੱਚ ਚਾਰ ਬੰਦਿਆਂ ਦੀ ਮੌਤ ਵੀ ਹੋ ਗਈ, ਬਹੁਤ ਜ਼ਖਮ ਵੀ ਹੋ ਗਏ, ਸੁਰੱਖਿਆ ਬਲਿਆਂ ਦੇ ਉੱਤੇ ਵੀ ਹਮਲਾ ਹੋ ਗਿਆ, ਬਹੁਤ ਕੁਝ ਹੋ ਗਿਆ, ਠੀਕ ਹੈ ਨਾ।
ਹੂੰ। ਹੂੰ, ਹੂੰ। ਹੂੰ।
ਸਿਕਸਥ ਸ਼ਡਿਊਲ ਅਸਲ ਦੇ ਵਿੱਚ ਜਿਹੜੀਆਂ ਜਨਜਾਤੀਆਂ ਨੇ, ਜਿਹੜੇ ਆਦੀਵਾਸੀ ਲੋਕ ਨੇ, ਉਹਨਾਂ ਦੀ ਸੁਰੱਖਿਆ ਦੇ ਆਧਾਰ ਦੇ ਉੱਤੇ ਬਣਾਇਆ ਹੋਇਆ ਇੱਕ ਕਾਨੂੰਨ। ਅਸਲ ਦੇ ਵਿੱਚ ਇੰਡੀਅਨ ਗਵਰਨਮੈਂਟ ਨੂੰ, ਜਿਹੜੀ ਸੈਂਟਰਲ ਗਵਰਨਮੈਂਟ ਹੈ, ਉਹਨੂੰ ਸੂਬਿਆਂ ਦੇ ਉੱਤੇ ਯਕੀਨ ਹੀ ਨਹੀਂ ਹੈ। ਉਹਨਾਂ ਨੂੰ ਲੱਗਦਾ ਵੀ ਜੇ ਅਸੀਂ ਸੂਬਿਆਂ ਨੂੰ ਥੋੜ੍ਹੀ ਜਿਹੀ ਵੀ ਪਾਵਰ ਦੇਵਾਂਗੇ ਤਾਂ ਉਹ ਸਾਡੇ ਤੋਂ ਟੁੱਟ ਜਾਣਗੇ।
ਜੀ।
ਜਿਹੜਾ Ladakh ਹੈ, ਤੁਸੀਂ ਉਹਦੀ ਜੀਓਪੋਲੀਟੀਕਲ ਸਿਚੁਏਸ਼ਨ ਦੇਖੋ ਵੀ ਇੱਕ ਪਾਸੇ ਉਹ ਪਾਕਿਸਤਾਨ ਨਾਲ ਲੱਗਿਆ ਹੋਇਆ, ਦੂਸਰੇ ਪਾਸੇ ਚੀਨ ਨਾਲ ਲੱਗਿਆ ਹੋਇਆ।
ਹੂੰ। ਜੀ।
ਤੇ ਚੀਨ ਦੀ ਹਮੇਸ਼ਾ ਹੀ ਇਹ ਨੀਅਤ ਹੈ ਵੀ ਉਹ ਜਲਦੀ ਤੋਂ ਜਲਦੀ Ladakh ਦੇ ਉੱਤੇ ਸਾਰੇ ਦੇ ਉੱਤੇ ਕਬਜ਼ਾ ਕਰ, ਉਹ ਦਾਅਵਾ ਵੀ ਕਰਦਾ ਇਸ ਗੱਲ।
ਹੂੰ। ਜੀ।
ਤੁਸੀਂ ਸੂਬਿਆਂ ਦੇ ਹੱਕ ਮਾਰ ਕੇ, ਮੈਂ ਸੈਂਟਰ ਗਵਰਨਮੈਂਟ ਨੂੰ ਕਹਿਣਾ ਚਾਹੁੰਦਾ, ਮੋਦੀ ਸਾਹਿਬ, ਤੁਸੀਂ ਸੂਬਿਆਂ ਦੇ ਹੱਕ ਕੁਚਲ ਕੇ ਕਿੰਨਾ ਸਮਾਂ ਇਸ ਕੇਂਦਰ ਦੀ ਸੱਤਾ ਨੂੰ ਬਰਕਰਾਰ ਰੱਖੋਗੇ?
ਸਾਡੀ ਸੋਸ਼ਲ ਜਿਹੜੀ I T cell ਹੈ, ਸੋਸ਼ਲ ਮੀਡੀਆ I T cell, ਉਹ ਇੰਨੀ ਮਜ਼ਬੂਤ ਹੈ ਵੀ ਜਿਹਦੇ ਸਿਰ ਤੇ ਅਸੀਂ ਰਾਜ ਕਰਦੇ। ਇਹਦੇ ਵਿੱਚ ਵੱਡੀਆਂ ਜਿਹੜੀਆਂ ਤਾਕਤਾਂ ਨੇ ਉਹਨਾਂ ਦੇ ਹੱਥ ਤੇ ਕੰਟਰੋਲ ਹੈ, ਉਹ ਜੋ ਦਿਖਾਉਂਦੀਆਂ ਨੇ ਅਸੀਂ ਸੋਚ ਲੈਂਦੇ। ਅਮਿਤ ਸ਼ਾਹ ਨੇ ਇੱਕ ਥਾਂ ਦੇ ਉੱਤੇ ਉਹ ਕਹਿੰਦਾ ਵੀ ਸਾਡੇ ਕੋਲੇ ਇੰਡੀਆ ਦੇ ਵਿੱਚ ਤਕਰੀਬਨ ਇੱਕ ਲੱਖ ਤੋਂ ਜ਼ਿਆਦਾ WhatsApp group ਹੈ। ਵੀ ਅੱਜ ਦੇ ਸਮੇਂ ਦੇ ਵਿੱਚ ਮਨੁੱਖ ਦੇ ਆਪਣੇ ਸੋਚਣ ਦਾ ਦਾਇਰਾ ਹੀ ਖਤਮ ਹੋ ਗਿਆ। ਇੰਡੀਵਿਜੂਅਲੀ ਵੀ ਹਰ ਬੰਦੇ ਨੂੰ ਸੋਚਣਾ ਚਾਹੀਦਾ ਵੀ ਮੈਂ ਸਾਰਾ ਦਿਨ ਹੀ ਫੋਨ ਦੇਖ ਦੇਖ ਕੇ ਆਪਦੀ ਸਮਝ ਨਾ ਬਣਾਵਾਂ, ਕੁਝ ਆਪਦੀ ਇੰਡੀਪੈਂਡੈਂਟ ਸਮਝ ਪੈਦਾ ਕਰਾਂ, ਕੁਝ ਕਿਤਾਬਾਂ ਪੜ੍ਹਾਂ। Ladakh ਬੇਰੁਜ਼ਗਾਰੀ ਦੇ ਮਾਮਲੇ ਦੇ ਵਿੱਚ ਇੰਡੀਆ ਦੇ ਵਿੱਚ ਦੂਸਰੇ ਨੰਬਰ ਤੇ ਆਉਂਦਾ। ਜੇ ਇਹਨਾਂ ਮਸਲਿਆਂ ਦੇ ਉੱਤੇ ਗੌਰ ਨਾ ਕੀਤੀ ਗਈ, ਇਹਨਾਂ ਮਸਲਿਆਂ ਦਾ ਕੋਈ ਹੱਲ ਨਾ ਕੀਤਾ ਗਿਆ, ਜਿਹੜਾ ਮਾਫੀਆ ਹੈ ਇਹਨੂੰ ਨਾ ਰੋਕਿਆ ਗਿਆ, ਤਾਂ ਤੁਸੀਂ ਦੇਖੋਗੇ ਵੀ ਉੱਤਰ ਭਾਰਤ ਦੇ ਵਿੱਚ ਬਹੁਤ ਵੱਡੀ ਤਬਾਹੀ ਆਉਣੀ ਹੈ ਜਿਹਦਾ ਸਾਡੇ ਕੋਲੇ ਕੋਈ ਸੋਲੂਸ਼ਨ ਨਹੀਂ। ਤੁਸੀਂ ਦੇਖੋ ਵੀ ਜੋਸ਼ੀ ਮਠ ਸਾਰਾ ਹੀ ਧੱਸ ਗਿਆ। ਇਹਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਲੋੜ ਹੈ, ਕਿਉਂਕਿ ਇਹ ਇਕੱਲਾ ਪੋਲੀਟੀਕਲ ਮਸਲਾ ਨਹੀਂ ਹੈਗਾ, ਇਹ ਕਲਾਈਮੇਟ ਚੇਂਜ ਦਾ ਵੀ ਮਸਲਾ ਹੈ।
Harp Talk ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਚੱਲ ਰਹੇ ਨਵੇਂ ਮੁੱਦਿਆਂ ਤੇ ਵੀ ਗੱਲਬਾਤ ਕੀਤੀ ਜਾਵੇ, ਉਸ ਦੇ ਨਾਲ ਨਾਲ ਜੋ ਸਮਾਜ ਵਿੱਚ ਵਰਤਾਰਾ ਵਰਤ ਰਿਹਾ ਉਹਨਾਂ ਵਿਸ਼ਿਆਂ ਤੇ ਵੀ ਗੱਲ ਕੀਤੀ ਜਾਵੇ। ਜਦੋਂ ਦੀ ਮਨੁੱਖੀ ਸੱਭਿਅਤਾ ਵਿਕਾਸ ਦੇ ਵਿੱਚ ਆਈ ਹੈ, ਪਹਿਲਾਂ ਇਹ ਚੀਜ਼ ਸੀਗੀ ਵੀ ਜਦੋਂ ਆਪਾਂ ਵਿਕਾਸ ਦੇ ਦੌਰ ਦੇ ਵਿੱਚ ਕਦਮ ਰੱਖਿਆ ਉਦੋਂ ਕਿਤੇ ਨਾ ਕਿਤੇ ਕੁਦਰਤ ਦੇ ਨਾਲ ਛੇੜਛਾੜ ਨਹੀਂ ਕੀਤੀ ਜਾਂਦੀ ਸੀ, ਪਰ ਉੱਨੀਵੀਂ ਸਦੀ ਤੋਂ ਬਾਅਦ ਵੀਹਵੀਂ ਤੇ ਇੱਕੀਵੀਂ ਸਦੀ ਦੇ ਵਿੱਚ ਆ ਕੇ ਆਪਣੇ ਵਿਕਾਸ ਦੀ ਰਫ਼ਤਾਰ ਤਾਂ ਬਹੁਤ ਜ਼ਿਆਦਾ ਹੋ ਗਈ, ਪਰ ਉਹਦੇ ਨਾਲ ਕਿਤੇ ਨਾ ਕਿਤੇ ਕੁਦਰਤ ਦੇ ਨਾਲ ਵੀ ਐਸੀ ਛੇੜਛਾੜ ਹੋਈ ਜਿਹਦੇ ਖਾਮਿਆਜੇ ਅੱਜ ਆਪਾਂ ਨੂੰ ਭੁਗਤਣੇ ਪੈ ਰਹੇ ਹਨ। ਇਸ ਦੇ ਨਾਲ ਜਿਹੜੀ ਅੱਜ ਦੀ ਤਾਜ਼ਾ ਘਟਨਾ ਆਪਾਂ ਦੇਖ ਰਹੇ ਹਾਂ ਲੇਹ Ladakh ਦੇ ਵਿੱਚ ਜੋ ਘਟਨਾਵਾਂ ਹੋ ਰਹੀਆਂ ਨੇ, ਭਾਵੇਂ ਉਹ ਪੰਜ ਅਗਸਤ ਦੋ ਹਜ਼ਾਰ ਉੱਨੀ ਤੋਂ ਬਾਅਦ ਜਦੋਂ ਧਾਰਾ ਤਿੰਨ ਸੌ ਸੱਤਰ ਤੋੜੀ ਗਈ, ਉਹ ਤੋਂ ਬਾਅਦ ਮੀਡੀਆ ਦੇ ਵਿੱਚ ਐਦਾਂ ਲੱਗਦਾ ਵੀ ਉੱਥੇ ਹਾਲਾਤ ਬਿਲਕੁਲ ਠੀਕ ਨੇ, ਪਰ ਇਹ ਤੋਂ ਉਲਟ ਜਦੋਂ ਪਰਦੇ ਦੇ ਪਿੱਛੇ ਦੇਖਿਆ ਜਾਂਦਾ ਕਿ ਉੱਥੇ ਅੱਜ ਅੰਦੋਲਨ ਦਾ ਇੱਕ ਰੂਪ ਚੱਲ ਰਿਹਾ ਹੈ। ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਅੱਜ ਆਪਣੇ ਨਾਲ ਵੀਰ ਹਰਪ੍ਰੀਤ ਸਿੰਘ ਜੀ ਹਾਜ਼ਰ ਨੇ। ਹਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਇਸ ਪੂਰੀ ਗੱਲਬਾਤ ਨੂੰ ਕਿਵੇਂ ਦੇਖਦੇ ਹੋ ਕਿ ਜਿਹੜੇ ਅੱਜ ਹਾਲਾਤ ਲੇਹ Ladakh ਦੇ ਵਿੱਚ ਬਣੇ ਹੋਏ ਨੇ, ਉਸ ਦੇ ਪਿੱਛੇ ਮੁੱਖ ਕਾਰਨ ਕੀ ਹੈ?
ਦੇਖੋ, ਦੁਨੀਆ ਦੇ ਵਿੱਚ ਖਾਸ ਕਰ ਜਿਵੇਂ ਤੁਸੀਂ ਗੱਲ ਕੀਤੀ ਹੈ ਨਾ, ਜਿਹੜੀ ਜਿਹੜਾ ਅੱਜ ਵਿਕਾਸ ਦਾ ਜਿਹੜਾ ਮਾਡਲ ਸਾਡੇ ਸਾਹਮਣੇ ਹੈ, ਜਿਸ ਨੂੰ ਅਸੀਂ ਡਿਵੈਲਪਮੈਂਟ ਕਹਿੰਦੇ ਆ, ਜਿਹਨੂੰ ਅਸੀਂ ਕਹਿੰਦੇ ਆ ਕਿ ਵਿਕਾਸ ਹੋ ਗਿਆ, ਇਹ ਮਾਡਲ ਬੜਾ ਖਤਰਨਾਕ ਹੈ।
ਹੂੰ
ਵੱਡੀ ਲੜਾਈ ਇਸ ਮਾਡਲ ਦੀ ਹੈ, ਮੇਨ ਸਭ ਤੋਂ ਵੱਡਾ ਮਸਲਾ ਹੈ ਜਿਹੜਾ।
ਜੀ ਹੂੰ
ਹੁਣ ਜੇ ਆਪਾਂ ਇਹਨੂੰ ਧਰਾਤਲ ਤੇ ਸਮਝੀਏ, Ladakh ਦੇ ਵਿੱਚ ਜਿਹੜਾ Ladakh ਦਾ ਹਿੱਸਾ ਹੈ ਉਹ ਪਹਿਲਾਂ ਜੰਮੂ ਕਸ਼ਮੀਰ ਰਿਆਸਤ ਦਾ ਹਿੱਸਾ ਹੁੰਦਾ ਸੀਗਾ।
ਹੂੰ
ਜਦੋਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਮੋਦੀ ਗਵਰਨਮੈਂਟ ਆਈ, ਉਹ ਪਹਿਲਾਂ ਤੋਂ ਵੀ ਕਹਿ ਰਹੇ ਸੀ ਵੀ ਅਸੀਂ ਤਿੰਨ ਸੌ ਸੱਤਰ ਧਾਰਾ ਤੋੜਨੀ ਹੈ, ਤਿੰਨ ਸੌ ਸੱਤਰ ਧਾਰਾ ਤੋੜਨੀ ਹੈ, ਤੇ ਇਹਨਾਂ ਨੇ ਉਸ ਤੋਂ ਬਾਅਦ ਤਿੰਨ ਸੌ ਸੱਤਰ ਧਾਰਾ ਤੋੜਤੀ।
ਹੂੰ
ਆਮ ਬੜਾ ਪ੍ਰਚਾਰ ਕੀਤਾ ਗਿਆ ਜੀ, ਅੱਜ ਤੋਂ ਕਸ਼ਮੀਰ ਹਿੰਦੁਸਤਾਨ ਦੇ ਵਿੱਚ ਮਿਲ ਗਿਆ ਜੀ, ਉੱਥੇ ਹੁਣ ਕੋਈ ਵੀ ਜ਼ਮੀਨ ਖਰੀਦ ਸਕਦਾ ਜੀ, ਇਹ ਖਰੀਦ ਸਕਦਾ ਹੈ ਨਾ, ਆਪਦਾ ਪ੍ਰੋਪਗੈਂਡਾ ਇਹਨਾਂ ਨੇ ਕੀਤਾ, ਠੀਕ ਹੈ ਨਾ।
ਹੂੰ
ਤੇ ਮੈਂ ਕਹਿੰਦਾ ਵੀ ਮੈਨੂੰ ਅੱਜ ਤੱਕ ਕੋਈ ਬੰਦਾ ਨਹੀਂ ਮਿਲਿਆ ਹੈ ਆਮ ਨਾਗਰਿਕ ਜਿਹਨੇ ਜਾ ਕੇ ਕਸ਼ਮੀਰ ਦੇ ਵਿੱਚ ਜਾਂ Ladakh ਦੇ ਵਿੱਚ ਪਲਾਟ ਖਰੀਦਿਆ ਹੋਵੇ। ਪਰ ਮੈਂ ਤੁਹਾਨੂੰ ਗਿਣਤੀ ਦੱਸ ਸਕਦਾ ਵੱਡੀਆਂ ਕੰਪਨੀਆਂ ਦੀ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਜ਼ਮੀਨਾਂ ਦੇ ਪਟੇ ਉਹਨਾਂ ਕੰਪਨੀਆਂ ਦੇ ਨਾਮ ਲਿਖਵਾ ਦਿੱਤੇ ਗਏ, ਠੀਕ ਹੈ ਨਾ।
ਹੂੰ ਜੀ।
ਹੋਇਆ ਇਹੀ ਹੈ, ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਧਾਰਾ ਟੁੱਟਣ ਤੋਂ ਬਾਅਦ Ladakh ਨੂੰ ਵੱਖਰਾ ਸੂਬਾ ਬਣਾ ਦਿੱਤਾ ਗਿਆ ਤੇ ਜੰਮੂ ਕਸ਼ਮੀਰ ਨੂੰ ਵੱਖਰਾ ਸੂਬਾ ਬਣਾ ਦਿੱਤਾ ਗਿਆ, ਠੀਕ ਹੈ ਨਾ।
ਹੂੰ ਜੀ।
ਇਹਦੇ ਵਿੱਚ ਗੱਲ ਕੀ ਹੋਈ ਕਿ Ladakh ਦੇ ਵਿੱਚ ਸੂਬਾ ਤਾਂ ਵੱਖਰਾ ਬਣਾ ਦਿੱਤਾ ਗਿਆ, ਪਰ ਇਹਨਾਂ ਦੋਵੇਂ ਸੂਬਿਆਂ ਨੂੰ ਯੂਨੀਅਨ ਟੈਰੀਟਰੀ ਬਣਾਇਆ ਗਿਆ ਤੇ ਨਾਲ ਦੀ ਨਾਲ ਜਿਹੜਾ ਕਸ਼ਮੀਰ ਹੈ, ਕਸ਼ਮੀਰ ਦੇ ਵਿੱਚ ਤਾਂ ਇਹਨਾਂ ਨੇ ਵਿਧਾਨ ਸਭਾ ਦੇਤੀ, ਪਰ Ladakh ਦੇ ਵਿੱਚ ਇਹਨਾਂ ਨੇ ਵਿਧਾਨ ਸਭਾ ਵੀ ਨਹੀਂ ਦਿੱਤੀ।
ਹੂੰ ਹੂੰ ਜੀ।
ਸਾਰੀਆਂ ਪਾਵਰਾਂ ਉੱਥੇ ਐਲਜੀ ਕੋਲ ਨੇ, ਜਿਹੜਾ ਉੱਥੋਂ ਦਾ ਗਵਰਨਰ ਹੈ, ਉਹ ਸਾਰੀਆਂ ਪਾਵਰਾਂ ਉਸ ਬੰਦੇ ਦੇ ਕੋਲ ਨੇ, ਕੋਈ ਉੱਥੇ ਇਲੈਕਟਡ ਬਾਡੀ ਨਹੀਂ ਹੈਗੀ, ਕੁਝ ਵੀ ਨਹੀਂ ਹੈਗਾ, ਠੀਕ ਹੈ ਨਾ।
ਹੂੰ
ਤੇ ਸਾਰੀਆਂ ਪਾਵਰਾਂ ਉਸ ਇੱਕ ਬੰਦੇ ਕੋਲ ਨੇ।
ਹੂੰ
ਤੇ ਉੱਥੇ ਮੋਦੀ ਗਵਰਨਮੈਂਟ ਨੇ ਨਵੀਂ ਜਿਹੜੀ ਇਹ ਕਹਿ ਰਹੇ ਨੇ ਕਿ ਅਸੀਂ ਉੱਥੇ ਵਿਕਾਸ ਕਰਨਾ, ਇਹ ਕਰਨਾ, ਇੱਕ ਤਾਂ ਉੱਥੇ ਇਹਨਾਂ ਨੇ ਬਹੁਤ ਸਾਰੀ ਇਹੋ ਜਿਹੀ ਜਿਹੜੇ ਰਿਟਾਇਰਡ ਫੌਜੀ ਨੇ ਉਹਨਾਂ ਨੂੰ ਉੱਥੇ ਵਸਾਇਆ, ਠੀਕ ਹੈ ਨਾ।
ਹੂੰ ਹੂੰ
ਇੱਕ ਇਹੋ ਜਿਹੀ ਕਲਾਸ ਨੂੰ ਉੱਥੇ ਸ਼ਿਫਟ ਕੀਤਾ ਜਿਹੜੀ ਕਿ ਸਟੇਟ ਨੂੰ ਰਿਸਪੌਂਸ ਦੇ ਸਕਦੀ ਹੈ ਚੰਗਾ।
ਹੂੰ
ਉਸ ਤੋਂ ਬਾਅਦ ਉੱਥੇ ਵੱਡੀਆਂ ਵੱਡੀਆਂ ਚਾਰਗਾਹਾਂ ਇਹਨਾਂ ਨੇ ਜਿਹੜੇ ਉੱਥੇ, ਕਿਉਂਕਿ ਮੇਨ ਜਿਹੜਾ ਧੰਦਾ ਹੈ ਉੱਥੇ ਸਭ ਤੋਂ ਵੱਡਾ ਇਹੀ ਹੈ ਕਿ ਉੱਥੇ ਦੇ ਲੋਕ ਨੇ ਜਿਹੜੇ ਉਹ ਭੇਡਾਂ ਪਾਲਦੇ ਆ, ਭੇਡਾਂ ਪਾਲ ਕੇ ਉਹਨਾਂ ਦੀ ਉੱਨ ਹੈ ਜਿਹੜੀ ਉਹ ਵਿਕਦੀ ਹੈ ਜਾਂ ਹੋਰ ਜਾਨਵਰਾਂ ਨੂੰ ਪਾਲਣ ਦਾ ਉਹ ਕੰਮ ਕਰਦੇ ਆ।
ਹੂੰ ਹੂੰ ਹੂੰ
ਤੇ ਉਹਨਾਂ ਦੀਆਂ ਚਾਰਗਾਹਾਂ ਨੇ ਬਹੁਤ ਵੱਡੀਆਂ ਵੱਡੀਆਂ ਉਹ ਚਾਰਗਾਹਾਂ ਇਹਨਾਂ ਨੇ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਦੇਤੀਆਂ ਉੱਥੇ ਸੋਲਰ ਐਨਰਜੀ ਪਲਾਂਟ ਲਾਉਣ ਵਾਸਤੇ, ਵਿੰਡ ਐਨਰਜੀ ਪਲਾਂਟ ਲਾਉਣ ਵਾਸਤੇ, ਠੀਕ ਹੈ ਨਾ।
ਹੂੰ
ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੀ ਇਹਨਾਂ ਦੀ ਵਿਦੇਸ਼ ਨੀਤੀ ਹੈ ਉਹ ਫੇਲ ਸਾਬਤ ਹੋਈ, ਠੀਕ ਹੈ ਨਾ।
ਹੂੰ
ਇਹਨਾਂ ਦੀ ਡਿਫੈਂਸ ਦੀ ਪਾਲਿਸੀ ਫੇਲ ਸਾਬਤ ਹੋਈ।
ਹੂੰ
ਜਿਹੜਾ ਚੀਨ ਨੇ ਬਹੁਤ ਸਾਰਾ ਇਲਾਕਾ ਜਿਹੜਾ ਸਾਡਾ ਬਫਰ ਜ਼ੋਨ ਦੇ ਵਿੱਚ ਸੀਗਾ ਵਿਚਾਲੇ, ਠੀਕ ਹੈ ਨਾ, ਜਿੱਥੇ ਇਹ ਸੈਟਲਮੈਂਟ ਹੋਈ ਸੀ ਕਿ ਨਾ ਇੰਡੀਆ ਇਹਦੇ ਤੇ ਕਬਜ਼ਾ ਆਪਦਾ ਜਮਾਊਗਾ, ਨਾ ਚੀਨ ਇਹਦੇ ਤੇ ਆਪਦਾ ਕਬਜ਼ਾ ਹੱਕ ਜਮਾਊਗਾ, ਇਹਨੂੰ ਆਪਾਂ ਵਿਚਾਲੇ ਰੱਖਣਾ, ਠੀਕ ਹੈ ਨਾ।
ਹੂੰ ਹੂੰ ਹੂੰ
ਉਹ ਇਲਾਕਾ ਚੀਨ ਨੇ ਦੱਬ ਲਿਆ ਤੇ ਉੱਥੇ ਹੁਣ ਉਹ ਆਪਦਾ ਵਿਕਾਸ ਕਰ ਰਿਹਾ, ਉਹਨੂੰ ਆਪਦੇ ਇਲਾਕੇ ਦੇ ਵਿੱਚ ਮਿਲਾ ਲਿਆ, ਠੀਕ ਹੈ ਨਾ।
ਜੀ।
ਤੇ ਦੂਸਰੀ ਗੱਲ, ਇਸ ਸਾਰੀ ਚੀਜ਼ ਦੇ ਨਾਲ ਉੱਥੇ ਕੀ ਅਸਰ ਹੋਇਆ, ਇੱਕ ਤਾਂ ਉੱਥੇ ਟੂਰਿਜ਼ਮ ਬਹੁਤ ਵੱਧ ਗਿਆ ਕਿਉਂਕਿ ਵੱਡੀਆਂ ਕੰਪਨੀਆਂ ਗਈਆਂ ਉੱਥੇ, ਉਹਨਾਂ ਨੇ ਹੋਟਲਸ ਬਣਾ ਲਏ, ਹੋਰ ਚੀਜ਼ਾਂ ਕਰ ਲਈਆਂ, ਟੂਰਿਜ਼ਮ ਵੱਧ ਗਿਆ।
ਹੂੰ ਹੂੰ ਹੂੰ
ਉੱਥੇ ਜਾਣ ਦੇ ਨਾਲ ਉੱਥੋਂ ਦੇ ਗਲੇਸ਼ੀਅਰਾਂ ਦੇ ਉੱਤੇ ਬਹੁਤ ਪ੍ਰਭਾਵ ਪਿਆ।
ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਇਹ ਸਰਕਾਰ ਇਹ ਚੀਜ਼ ਦਿਖਾ ਰਹੀ ਸੀਗੀ ਵੀ ਵੱਖ-ਵੱਖ ਸੂਬਿਆਂ ਤੋਂ ਲੋਕ ਇੱਥੇ ਆ ਕੇ ਰਹਿ ਸਕਦੇ ਨੇ, ਵੀ ਜਿਹੜਾ ਇਹ ਰਸਤਾ ਇਹ ਕੰਪਨੀਆਂ ਦੇ ਲਈ ਖੋਲ੍ਹਿਆ ਗਿਆ।
ਹੂੰ ਬਿਲਕੁਲ, ਇਹ ਰਸਤਾ ਵੱਡੀਆਂ ਕਾਰਪੋਰੇਟ ਕੰਪਨੀਆਂ ਦੇ ਲਈ ਖੋਲ੍ਹਿਆ ਗਿਆ।
ਹੂੰ
ਉਹਦੇ ਨਾਲ ਜਾਣ ਨਾਲ ਉੱਥੇ ਕੀ ਹੋਇਆ, ਉੱਥੇ ਤਾਂ ਮਤਲਬ ਦੇਖੋ ਵੀ ਤੁਸੀਂ ਬਹੁਤ ਜ਼ਿਆਦਾ ਅਸਰ, ਕਿਉਂਕਿ Ladakh ਹੈ ਜਿਹੜਾ ਉਹ ਹਿਮਾਲੀਅਨ ਰੇਂਜ ਦੇ ਬਿਲਕੁਲ ਨੇੜੇ ਵਸਿਆ ਹੋਇਆ।
ਜੀ।
ਜੇ ਉੱਥੇ ਕਾਰਬਨ ਐਮਿਸ਼ਨ ਵੱਧਦਾ ਹੈ, ਜੇ ਉੱਥੇ ਪੋਲਿਊਸ਼ਨ ਵੱਧਦਾ ਹੈ, ਜੇ ਉੱਥੇ ਦੀ ਕੁਦਰਤ ਨਾਲ ਛੇੜਛਾੜ ਹੁੰਦੀ ਹੈ, ਉਹਦਾ ਸਿੱਧਾ ਅਸਰ ਹਿਮਾਲੀਅਨ ਰੇਂਜ ਤੇ ਪੈਂਦਾ।
ਪੈਂਦਾ ਹੈ।
ਤੇ ਉੱਥੋਂ ਦਾ ਇੱਕ ਬਹੁਤ ਸਰਗਰਮ ਆਗੂ ਹੈ ਸੋਨਮ ਵਾਂਗਚੁਕ।
ਉਹ ਇੱਕ ਮਤਲਬ ਬਹੁਤ ਪ੍ਰਸਿੱਧ ਪਰਸਨੈਲਿਟੀ ਹੈ, ਜਿਹੜੇ ਵਿਦਿਆਰਥੀ ਇਸ ਸਾਰੀ ਚੀਜ਼ ਨੂੰ ਦੇਖ ਰਹੇ ਹੋਣਗੇ। ਇੱਕ ਬਹੁਤ ਮਸ਼ਹੂਰ ਫਿਲਮ ਰਹੀ ਹੈ ਥ੍ਰੀ ਇਡੀਅਟਸ, ਅਮੀਰ ਖਾਨ ਨੇ ਬਣਾਈ ਸੀ। ਉਹਦੇ ਵਿੱਚ ਜਿਹੜਾ ਮੇਨ ਕਰੈਕਟਰ ਹੈ ਰੈਂਚੋ, ਉਹ ਇਸੇ ਵਿਅਕਤੀ ਦੇ ਮਤਲਬ ਪ੍ਰਭਾਵਿਤ ਹੋ ਕੇ ਇਸੇ ਦੇ ਆਧਾਰ ਦੇ ਉੱਤੇ ਉਹ ਕਰੈਕਟਰ ਲਿਖਿਆ ਗਿਆ ਸੀਗਾ, ਠੀਕ ਹੈ ਨਾ। ਉਹ ਵਿਗਿਆਨੀ ਵੀ ਹੈ, ਐਕਟਿਵਿਸਟ ਵੀ ਹੈ ਤੇ ਦੁਨੀਆ ਪੱਧਰ ਦਾ ਬਹੁਤ ਵੱਡਾ ਵਿਦਵਾਨ ਵੀ ਹੈ।
ਜੀ।
ਉਹਨੇ ਬਹੁਤ ਸਾਰੀਆਂ ਖੋਜਾਂ ਇਵੇਂ ਦੀਆਂ ਕੀਤੀਆਂ, ਜਿਵੇਂ ਉਹਨੇ ਇੱਕ ਟੈਂਟ ਬਣਾ ਕੇ ਦਿੱਤਾ ਸੀਗਾ ਆਰਮੀ ਨੂੰ, ਜਿਹੜਾ ਕਿ ਬਹੁਤ ਨੇਚਰ ਫਰੈਂਡਲੀ ਸੀਗਾ, ਕਿਉਂਕਿ ਉੱਥੇ ਟੈਂਪਰੇਚਰ ਮਾਈਨਸ ਚਾਲੀ ਤੱਕ ਚਲਿਆ ਜਾਂਦਾ ਹੈਗਾ।
ਜੀ।
ਤੇ ਉੱਥੇ ਉਹਨੇ ਆਰਟੀਫੀਸ਼ੀਅਲ ਗਲੇਸ਼ੀਅਰ ਦਾ ਵੀ ਇੱਕ ਕਨਸੈਪਟ ਦਿੱਤਾ ਸੀਗਾ, ਗਰਮੀਆਂ 'ਚ ਉੱਥੇ ਪਾਣੀ ਦੀ ਬਹੁਤ ਦਿੱਕਤ ਆਉਂਦੀ ਸੀ, ਉਸ ਚੀਜ਼ ਨੂੰ ਲੈ ਕੇ ਉਹਨੇ ਬੜੇ ਸੋਹਣੇ ਕੰਮ ਕੀਤੇ।
ਜੀ।
ਉਹਨੇ ਤਿੰਨ ਸੌ ਸੱਤਰ ਧਾਰਾ ਟੁੱਟਣ ਤੇ ਤੁਸੀਂ ਇਸ ਗੱਲ ਦੇ ਉੱਤੇ ਹੈਰਾਨ ਹੋਵੋਗੇ ਵੀ ਉਹਨੇ ਮੋਦੀ ਗਵਰਨਮੈਂਟ ਦਾ ਸਾਥ ਦਿੱਤਾ, ਉਹਨੇ ਐਪਰੀਸ਼ੀਏਟ ਕੀਤਾ ਮੋਦੀ ਗਵਰਨਮੈਂਟ ਨੂੰ ਕਿ ਤੁਸੀਂ ਬਹੁਤ ਸੋਹਣਾ ਕੰਮ ਕੀਤਾ ਤਿੰਨ ਸੌ ਸੱਤਰ ਧਾਰਾ ਤੋੜ ਕੇ।
ਜੀ।
ਉਹਨੇ ਤਾਂ ਕੀਤਾ ਸੀ ਕਿਉਂਕਿ ਬੀਜੇਪੀ ਗਵਰਨਮੈਂਟ ਨੇ, ਅਮਿਤ ਸ਼ਾਹ ਹੋਰਾਂ ਨੇ ਉਹਨੂੰ ਬਹੁਤ ਵਾਅਦੇ ਕੀਤੇ ਸੀਗੇ।
ਜੀ।
ਠੀਕ ਹੈ ਨਾ, ਕਿ ਜਦੋਂ ਤਿੰਨ ਸੌ ਸੱਤਰ ਧਾਰਾ ਟੁੱਟ ਗਈ ਜੀ, ਅਸੀਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦੇਵਾਂਗੇ ਤੁਹਾਨੂੰ।
ਕਿਉਂਕਿ ਕਿਤੇ ਨਾ ਕਿਤੇ ਜਿਹੜੇ ਉੱਥੋਂ ਦੇ ਆਮ ਲੋਕ ਸੀਗੇ ਉਹਨਾਂ ਨੂੰ ਇਸ ਚੀਜ਼ ਦਾ ਰੋਸ ਸੀਗਾ, ਪਰ ਇਹ ਖੁਸ਼ ਸੀਗੇ ਵੀ ਆਹ ਚੀਜ਼ਾਂ ਮਿਲਣਗੀਆਂ।
ਬਿਲਕੁਲ ਬਿਲਕੁਲ, ਜਿਹੜੇ ਵੀ ਤੁਹਾਨੂੰ ਸਿਕਸਥ ਸ਼ਡਿਊਲ ਦੇ ਵਿੱਚ ਪਾਵਾਂਗੇ, ਇਹ ਕਰਾਂਗੇ, ਠੀਕ ਹੈ ਨਾ। ਤੇ ਤੁਸੀਂ ਦੇਖੋ ਵੀ ਇਹ ਸਾਰੀਆਂ ਚੀਜ਼ਾਂ ਜਦੋਂ ਤਿੰਨ ਸੌ ਸੱਤਰ ਧਾਰਾ ਮਤਲਬ ਟੁੱਟ ਗਈ, ਉਸ ਤੋਂ ਬਾਅਦ ਕਿਤੇ ਵੀ Ladakh ਦੀ ਸਾਰ ਨਹੀਂ ਲਈ ਗਈ।
ਹੂੰ।
ਉਸ ਤੋਂ ਬਾਅਦ ਸੋਨਮ ਵਾਂਗਚੂ ਨੇ ਬਹੁਤ ਸਾਰੀਆਂ ਮਤਲਬ ਉਹਨੇ ਸੰਘਰਸ਼ ਕੀਤੇ, ਇੱਕ ਵਾਰੀ ਦਿੱਲੀ ਤੱਕ ਮਾਰਚ ਵੀ ਕੀਤਾ, ਭੁੱਖ ਹੜਤਾਲਾਂ ਵੀ ਕੀਤੀਆਂ। ਹੁਣ ਵੀ ਉਹ ਭੁੱਖ ਹੜਤਾਲ ਤੇ ਬੈਠਾ ਸੀਗਾ, ਠੀਕ ਹੈ ਨਾ, ਬਹੁਤ ਲੰਬੀ ਭੁੱਖ ਹੜਤਾਲ ਦੇ ਉੱਤੇ ਬੈਠਾ ਸੀਗਾ।
ਹੂੰ।
ਤੇ ਹੋਇਆ ਇਹ ਕਿ ਉਹ ਉੱਥੋਂ ਲਗਾਤਾਰ ਲੋਕ ਉਹਨੂੰ ਦੇਖ ਰਹੇ ਸੀਗੇ, ਇੰਟਰਨੈਸ਼ਨਲ ਮੀਡੀਆ ਵੀ ਨੋਟਿਸ ਕਰ ਰਿਹਾ ਸੀ। ਸਾਡਾ ਮੀਡੀਆ ਤਾਂ ਇਹੋ ਜਿਹੇ ਮਸਲੇ ਨੂੰ ਨੋਟਿਸ ਨਹੀਂ ਕਰਦਾ।
ਹੂੰ।
ਸਾਡੇ ਮੀਡੀਆ ਲਈ ਤਾਂ ਸਭ ਤੋਂ ਵੱਡਾ ਮਸਲਾ ਇਹ ਹੋ ਜਾਂਦਾ ਵੀ ਇੰਡੀਆ ਪਾਕਿਸਤਾਨ ਦਾ ਮੈਚ ਹੈ।
ਹੂੰ।
ਸਾਡੇ ਮੀਡੀਆ ਦੇ ਲਈ ਤਾਂ ਹੋਰ ਬਕਵਾਸ ਚੀਜ਼ਾਂ ਲਈ ਬਹੁਤ ਸਮਾਂ ਹੈਗਾ, ਠੀਕ ਹੈ ਨਾ। ਪ੍ਰਧਾਨ ਮੰਤਰੀ ਨੂੰ ਇਹ ਪੁੱਛਦੇ ਰਹਿੰਦੇ ਆ ਵੀ ਤੁਸੀਂ ਅੰਬ ਕਿਵੇਂ ਖਾਂਦੇ ਹੋ ਜੀ, ਕੱਟ ਕੇ ਖਾਂਦੇ ਹੋ ਜਾਂ ਚੂਸ ਕੇ ਖਾਂਦੇ ਹੋ। ਸਾਡੇ ਲਈ ਤਾਂ ਇਹ ਵੱਡੇ ਮਸਲੇ ਨੇ ਨਾ।
ਜੀ।
ਦੇਸ਼ ਦਾ ਇੱਕ ਬਹੁਤ ਵੱਡਾ ਵਿਦਵਾਨ ਵਿਗਿਆਨੀ, ਜਿਹਨੂੰ ਕਿ ਦੁਨੀਆ ਦੇ ਵੱਡੇ ਵੱਡੇ ਸਨਮਾਨਾਂ ਦੇ ਨਾਲ ਸਨਮਾਨਿਆ ਗਿਆ, ਜਿਹਨੇ ਦੇਸ਼ ਦੀ ਤਰੱਕੀ ਦੇ ਵਿੱਚ, ਦੇਸ਼ ਦੀ ਇਕੋ ਫਰੈਂਡਲੀ ਤਰੱਕੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਠੀਕ ਹੈ ਨਾ, ਉਹਨੂੰ ਅਸੀਂ ਜਿਹੜਾ ਕਿ ਸਾਡੇ ਨੌਜਵਾਨਾਂ ਦਾ ਮਾਡਲ ਹੋਣਾ ਚਾਹੀਦਾ ਸੀ, ਉਹ ਬੰਦਾ ਭੁੱਖ ਹੜਤਾਲ ਤੇ ਬੈਠਾ ਆਪਦੇ ਇਲਾਕੇ ਨੂੰ ਬਚਾਉਣ ਲਈ, ਉਹ ਤਾਂ ਸਾਡੇ ਲਈ ਮੈਟਰ ਹੀ ਨਹੀਂ ਕਰਦਾ, ਸਾਡੀ ਮੀਡੀਆ ਉਸ ਚੀਜ਼ ਨੂੰ ਤਾਂ ਕਵਰ ਹੀ ਨਹੀਂ ਕਰਦੀ।
ਹੂੰ ਹੂੰ।
ਤੇ ਹੋਇਆ ਇਹ ਕਿ ਪਿਛਲੇ ਸਮੇਂ ਦੇ ਵਿੱਚ ਕਿ ਜਦੋਂ ਸੋਨਮ ਵਾਂਗਚੁਕ ਭੁੱਖ ਹੜਤਾਲ ਤੇ ਬੈਠਾ ਸੀ, ਉੱਥੇ Ladakh ਦੇ ਨੌਜਵਾਨ ਲਗਾਤਾਰ ਉਹਨੂੰ ਸੁਣ ਰਹੇ ਸੀ, ਉੱਥੇ ਜਾ ਰਹੇ ਸੀ, ਜੁੜ ਰਹੇ ਸੀਗੇ। ਹਾਲਾਂਕਿ ਸੋਨਮ ਵਾਂਗਚੂ ਗਾਂਧੀ ਦੇ ਰਸਤੇ ਤੇ ਤੁਰਨ ਵਾਲਾ ਬੰਦਾ ਉਹ ਸ਼ਾਂਤਮਈ ਸੰਘਰਸ਼ ਦਾ ਹਾਮੀ ਹੈ।
ਜੀ,
ਉਹ ਭੁੱਖ ਹੜਤਾਲ ਤੇ ਬਹਿ ਕੇ ਮੀਡੀਆ ਨੂੰ ਮਤਲਬ ਸੌਫਟ ਪਾਵਰ ਕ੍ਰੀਏਟ ਕਰਕੇ, ਹਨਾ, ਮਾਸ ਮੂਵਮੈਂਟ ਕਰਕੇ ਆਪਦੀਆਂ ਚੀਜ਼ਾਂ ਨੂੰ ਮਨਵਾਉਣ ਦੇ ਉੱਤੇ ਯਕੀਨ ਰੱਖਦਾ। ਪਰ ਕਿਤੇ ਨਾ ਕਿਤੇ ਨੌਜਵਾਨ ਇਸ ਚੀਜ਼ ਦੇ ਉੱਤੇ ਨਹੀਂ ਅੰਡਰਸਟੈਂਡ ਕਰ ਪਾਉਂਦੇ ਹੈਗੇ, ਨੌਜਵਾਨ ਕਿਸੇ ਹੋਰ ਤਰੀਕੇ ਨਾਲ, ਉਹ ਗਰਮਜੋਸ਼ੀ ਨਾਲ ਸੋਚਦੇ ਆ।
ਜੀ।
ਇਹੀ Ladakh ਦੇ ਵਿੱਚ ਹੋਇਆ ਕਿ ਕੁਝ ਗਰਮਜੋਸ਼ੀ ਨੌਜਵਾਨਾਂ ਨੇ ਜਦੋਂ ਸਰਕਾਰ ਨੇ ਬਿਲਕੁਲ ਹੀ ਗੱਲਬਾਤ ਨਹੀਂ ਸੁਣੀ ਹੈ, ਉਸ ਤੋਂ ਬਾਅਦ ਉਹਨਾਂ ਨੇ ਉੱਥੇ ਬਹੁਤ ਮਤਲਬ ਕਹਿ ਲਓ ਵੀ ਹਿੰਸਕ ਪ੍ਰਦਰਸ਼ਨ ਕੀਤਾ, ਠੀਕ ਹੈ ਨਾ, ਜਿਹਦੇ ਵਿੱਚ ਬੀਜੇਪੀ ਦਾ ਦਫ਼ਤਰ ਵੀ ਸਾੜਿਆ ਗਿਆ, ਉਹਦੇ ਵਿੱਚ ਚਾਰ ਬੰਦਿਆਂ ਦੀ ਮੌਤ ਵੀ ਹੋ ਗਈ, ਬਹੁਤ ਜ਼ਖਮ ਵੀ ਹੋ ਗਏ, ਸੁਰੱਖਿਆ ਬਲਿਆਂ ਦੇ ਉੱਤੇ ਵੀ ਹਮਲਾ ਹੋ ਗਿਆ, ਬਹੁਤ ਕੁਝ ਹੋ ਗਿਆ, ਠੀਕ ਹੈ ਨਾ। ਤੇ ਜਿਹੜੇ ਸੋਨਮ ਵਾਂਗਚੂ ਨੇ, ਉਹ ਗਾਂਧੀਵਾਦੀ ਰਸਤੇ ਤੇ ਤੁਰਨ ਵਾਲਾ ਬੜਾ ਸ਼ਾਂਤ ਪ੍ਰਵਿਰਤੀ ਦਾ ਬੰਦਾ ਹੈ। ਉਹਨੇ ਨਾਲ ਦੀ ਨਾਲ ਇਹ ਕਹਿਤਾ ਵੀ ਜੀ ਸਾਡਾ ਇਸ ਸੰਘਰਸ਼ ਦੇ ਨਾਲ ਜਿਹੜੇ ਇਹਨਾਂ ਦੇ ਮਤਲਬ ਜਿਹੜਾ ਇਹਨਾਂ ਨੇ ਹਿੰਸਕ ਪ੍ਰਦਰਸ਼ਨ ਕੀਤਾ, ਅਸੀਂ ਇਹਦਾ ਵਿਰੋਧ ਕਰਦੇ ਹਾਂ, ਸਾਡਾ ਇਹਦੇ ਨਾਲ ਕੋਈ ਲਾਗਾ ਤੇਗਾ ਨਹੀਂ ਹੈ।
ਹੂੰ।
ਤੁਸੀਂ ਦੇਖੋ ਵੀ ਜਿਹੜਾ ਬੰਦਾ ਕਦੇ ਬੀਜੇਪੀ ਦਾ ਸਪੋਰਟਰ ਰਿਹਾ, ਜਿਹੜਾ ਬੰਦੇ ਨੇ ਦੇਸ਼ ਦਾ ਨਾਮ ਇੰਨਾ ਉੱਚਾ ਕੀਤਾ, ਉਸ ਬੰਦੇ ਦੇ ਉੱਤੇ ਬੀਜੇਪੀ ਦੀ ਸਰਕਾਰ ਨੇ ਐਨਐਸਏ ਲਗਾਇਆ, ਨੈਸ਼ਨਲ ਸਿਕਿਉਰਿਟੀ ਐਕਟ।
ਅੱਛਾ ਜੀ।
ਉਹ ਬੰਦੇ ਨੂੰ ਕਹਿੰਦੇ ਵੀ ਇਹ ਦੇਸ਼ ਦੇ ਲਈ ਖਤਰਾ ਹੈ, ਜਿਹਨੇ ਦੁਨੀਆ ਦੇ ਵੱਡੇ ਵੱਡੇ ਸਨਮਾਨ ਪ੍ਰਾਪਤ ਕੀਤੇ, ਜਿਹਨੇ ਇੰਨੀਆਂ, ਜਿਹਦੇ ਨਾਂ ਤੇ ਇੰਨੇ ਨੇ ਪੇਮੈਂਟ ਪੇਟੈਂਟ ਨੇ, ਜਿਹੜਾ ਕਿ ਇੰਨਾ ਚੰਗਾ ਇਨਸਾਨ ਹੈ, ਗਾਂਧੀਵਾਦੀ ਵਿਚਾਰਧਾਰਾ ਦੇ ਉੱਤੇ ਚੱਲਣ ਵਾਲਾ ਇਨਸਾਨ ਹੈ, ਉਸ ਬੰਦੇ ਦੇ ਉੱਤੇ ਇਹਨਾਂ ਨੇ ਐਨਐਸਏ ਲਗਾਤਾ।
ਹੂੰ। ਹੂੰ। ਜੀ।
ਇਹ ਐਨਐਸਏ, ਜੇ ਕੋਈ ਬੰਦਾ ਬਗਾਵਤ ਦੀ ਗੱਲ ਕਰਦਾ ਹੈ, ਭਾਈ ਅੰਮ੍ਰਿਤਪਾਲ ਸਿੰਘ ਤੇ ਇਹਨਾਂ ਨੇ ਐਨਐਸਏ ਲਾਤਾ, ਇਹ ਕਹਿ ਸਕਦੇ ਨੇ ਜੀ ਉਹ ਵੱਖਰੀ ਸਟੇਟ ਦੀ ਮੰਗ ਕਰ ਰਿਹਾ ਸੀਗਾ, ਖਾਲਿਸਤਾਨ ਦੀ ਗੱਲ ਕਰਦਾ ਸੀ, ਅਸੀਂ ਉਹਦੇ ਤੇ ਐਨਐਸਏ ਲਾਤਾ।
ਜੀ। ਜੀ।
ਹੁਣ ਸੋਨਮ ਵਾਂਗਚੁਕ ਕਿਹੜੀ ਵੱਖਰੀ ਸਟੇਟ ਦੀ ਗੱਲ ਕਰ ਰਿਹਾ ਜਿਹੜਾ ਉਹਨਾਂ ਨੇ ਤੇ ਐਨਐਸਏ ਲਗਾਤਾ?
ਹੂੰ। ਜੀ।
ਠੀਕ ਹੈ ਨਾ? ਸੋ
ਕਿਤੇ ਨਾ ਕਿਤੇ ਆਪਾਂ ਫਿਰ ਇਹ ਵੀ ਕਹਿ ਸਕਦੇ ਹਾਂ ਵੀ ਜਿਹੜਾ ਇੱਥੇ ਹੱਕਾਂ ਦੇ ਲਈ ਆਵਾਜ਼ ਉਠਾਉਂਦਾ ਉਹਨਾਂ ਤੇ ਹੀ ਐਨ ਐਸ ਏ ਲੱਗਦੀ ਹੈ।
ਬਿਲਕੁਲ, ਦੇਖੋ ਸੋਨਮ ਨੇ ਤਾਂ ਜਿਹੜਾ ਸੋਨਮ ਵਾਂਗਚੁਕ ਨੇ ਤਾਂ ਬਿਲਕੁਲ ਕੋਈ ਕੋਈ ਇਹੀ ਜਿਹੀ ਮੰਗ ਮੰਗੀ ਹੋਈ ਨਹੀਂ ਜਿਹੜੀ ਸੰਵਿਧਾਨ ਦੇ ਉਲਟ ਹੋਵੇ। ਉਹਨੇ ਉੱਥੇ ਵਿਧਾਨ ਸਭਾ ਦੀ ਗੱਲ ਕੀਤੀ ਹੈ। ਵਿਧਾਨ ਸਭਾ ਕਿਸੇ ਸੂਬੇ ਕੋਲੇ ਹੋਣੀ ਇਹ ਆਪਦੇ ਆਪ ਦੇ ਵਿੱਚ ਸੰਵਿਧਾਨਕ ਹੱਕ ਹੈ ਉਸ ਸੂਬੇ ਦਾ।
ਹੂੰ ਹੂੰ।
ਉੱਥੇ ਲੋਕ ਸਭਾ ਦੀਆਂ ਸੀਟਾਂ ਵਧਾਉਣੀਆਂ ਇਹ ਜ਼ਿੰਮੇਵਾਰੀ ਹੈ ਸਟੇਟ ਦੀ, ਕਿਉਂ ਨਹੀਂ ਵਧਾ ਰਹੀ ਉਹ? ਤੇ ਮੈਂ ਆਪਣੇ ਚੈਨਲ ਦੇ ਰਾਹੀਂ ਦਰਸ਼ਕਾਂ ਨੂੰ ਦੱਸ ਦੇਵਾਂ, ਜਿਹੜੇ ਬੰਦੇ ਸੁਣ ਰਹੇ ਨੇ, ਇਹ ਜੇ ਇਹ ਚੀਜ਼ ਮਤਲਬ ਨਾ ਰੋਕੀ ਗਈ, ਤੁਸੀਂ ਦੇਖੋਗੇ ਵੀ ਇਹ ਚੀਜ਼ ਬੜੀ ਖਤਰਨਾਕ ਸਾਬਤ ਹੋ।
ਜਿਹੜੀ ਤੁਸੀਂ ਇਹ ਛੇਵੀਂ ਅਨੁਸੂਚੀ ਬਾਰੇ ਬਾਰ-ਬਾਰ ਗੱਲ ਕਰ ਰਹੇ ਹੋ, ਇਹ ਸਿਕਸਥ ਸ਼ਡਿਊਲ ਹੈ ਕੀ ਹੈ?
ਹੂੰ ਜਿਹੜਾ ਸਿਕਸਥ ਸ਼ਡਿਊਲ ਹੈ ਉਹ ਕਨਸਟੀਟਿਊਸ਼ਨ ਦੇ ਵਿੱਚ ਇੱਕ ਪ੍ਰੋਵੀਜ਼ਨ ਹੈ, ਠੀਕ ਹੈ ਨਾ?
ਹੂੰ।
ਸਿਕਸਥ ਸ਼ਡਿਊਲ ਅਸਲ ਦੇ ਵਿੱਚ ਜਿਹੜੀਆਂ ਜਨਜਾਤੀਆਂ ਨੇ, ਜਿਹੜੇ ਆਦੀਵਾਸੀ ਲੋਕ ਨੇ, ਉਹਨਾਂ ਦੀ ਸੁਰੱਖਿਆ ਦੇ ਆਧਾਰ ਦੇ ਉੱਤੇ ਬਣਾਇਆ ਹੋਇਆ ਇੱਕ ਕਾਨੂੰਨ ਹੈ, ਠੀਕ ਹੈ ਨਾ?
ਜੀ।
ਆਪਣੇ ਬਹੁਤ ਸਾਰੇ ਇਹੋ ਜਿਹੇ ਸੂਬੇ ਨੇ ਜਿਹੜੇ ਕਿ ਇਸ ਦੇ ਵਿੱਚ, ਜਿਵੇਂ ਤ੍ਰਿਪੁਰਾ ਵੀ ਇਹਦੇ ਵਿੱਚ ਆਉਂਦਾ ਹੈ, ਠੀਕ ਹੈ ਨਾ, ਮੇਘਾਲਿਆ ਵੀ ਇਹਦੇ ਵਿੱਚ ਆਉਂਦਾ, ਕਈ ਸੂਬੇ ਨੇ ਇੰਡੀਆ ਦੇ ਜਿੱਥੇ ਕਿ ਆਦੀਵਾਸੀ ਲੋਕ ਰਹਿੰਦੇ ਆ, ਜਨਜਾਤੀ ਲੋਕ ਰਹਿੰਦੇ ਆ, ਉੱਥੇ ਉਹਨਾਂ ਦੀ ਸੁਰੱਖਿਆ ਦੇ ਲਈ ਇਹ ਇੱਕ ਧਾਰਾ ਸੰਵਿਧਾਨ ਦੇ ਵਿੱਚ ਸ਼ਾਮਲ ਕੀਤੀ ਗਈ, ਅਨੁਸੂਚੀ ਇਹਦੇ ਵਿੱਚ ਸ਼ਾਮਲ ਕੀਤੀ ਗਈ।
ਹੂੰ।
ਇਹਦੇ ਵਿੱਚ ਕੀ ਹੁੰਦਾ, ਇੱਕ ਤਾਂ ਇਹਦੇ ਵਿੱਚ ਇੱਕ ਲੋਕਲ ਇਲੈਕਟਡ ਬਾਡੀ ਬਣਦੀ ਆ ਇਹਦੇ ਵਿੱਚ, ਠੀਕ ਹੈ ਨਾ?
ਜੀ। ਜੀ।
ਜਿਹੜੀ ਵਿਧਾਨ ਸਭਾ ਹੁੰਦੀ ਆ ਉਹ ਉਸ ਇਲੈਕਟਡ ਬਾਡੀ ਦੀ ਸਹਿਮਤੀ ਤੋਂ ਬਿਨਾਂ ਕੋਈ ਵੀ ਕਾਨੂੰਨ ਨਹੀਂ ਬਣਾ ਸਕਦੀ, ਠੀਕ ਹੈ ਨਾ?
ਜੀ।
ਇਹਦੇ ਵਿੱਚ ਜਿਹੜਾ ਉੱਥੋਂ ਦੇ ਜਿਹੜੇ ਮਤਲਬ ਜੰਗਲ ਨੇ ਜਾਂ ਉੱਥੋਂ ਦੇ ਜਿਹੜੇ ਕੁਦਰਤੀ ਸਰੋਤ ਨੇ, ਉਹਨਾਂ ਦੀ ਸੁਰੱਖਿਆ ਕੁਝ ਹੱਦ ਤੱਕ ਹੋ ਸਕਦੀ ਹੈ ਜੇ ਛੇਵੀਂ ਅਨੁਸੂਚੀ ਉੱਥੇ ਲਾਗੂ ਹੋ ਜਾਵੇ, ਠੀਕ ਹੈ ਨਾ?
ਕੁਦਰਤੀ ਸਰੋਤ। ਜੀ।
ਯਾਨੀ ਤੁਸੀਂ ਦੇਖੋ ਵੀ ਸੰਵਿਧਾਨ ਦੇ ਵਿੱਚ ਇੱਕ ਪ੍ਰੋਵੀਜ਼ਨ ਪਈ ਹੈ, ਇੱਕ ਇਨਸਾਨ ਤੁਹਾਨੂੰ ਕਹਿ ਰਿਹਾ ਵੀ ਜੀ ਅਸੀਂ ਭਾਰਤ ਦੇ ਕਾਨੂੰਨ ਦੇ ਅਨੁਸਾਰ ਹੀ ਤੁਹਾਡੇ ਤੋਂ ਇਹ ਚੀਜ਼ ਮੰਗ ਰਹੇ ਹਾਂ, ਸਾਨੂੰ ਦੇ ਦਿਓ, ਤੇ ਤੁਸੀਂ ਕਹਿੰਦੇ ਹੋ ਵੀ ਇਹ ਬੰਦਾ ਜੀ ਦੇਸ਼ ਦੇ ਲਈ ਬੜਾ ਖਤਰਨਾਕ ਹੈ, ਇਹ ਇਹਨੇ ਸਾਡੇ ਦੇਸ਼ ਨੂੰ ਤੋੜਨਾ ਚਾਹੁੰਦਾ।
ਹੂੰ। ਖਤਰਨਾਕ ਹੈ। ਜੀ।
ਜਦ ਕਿ ਅਸਲ ਸਿਚੁਏਸ਼ਨ ਕੀ ਹੈ, ਅਸਲ ਦੇ ਵਿੱਚ ਇੰਡੀਅਨ ਗਵਰਨਮੈਂਟ ਨੂੰ, ਜਿਹੜੀ ਸੈਂਟਰਲ ਗਵਰਨਮੈਂਟ ਹੈ, ਉਹਨੂੰ ਸੂਬਿਆਂ ਦੇ ਉੱਤੇ ਯਕੀਨ ਹੀ ਨਹੀਂ ਹੈ।
ਹੂੰ।
ਉਹਨਾਂ ਨੂੰ ਲੱਗਦਾ ਵੀ ਜੇ ਅਸੀਂ ਸੂਬਿਆਂ ਨੂੰ ਥੋੜ੍ਹੀ ਜਿਹੀ ਵੀ ਪਾਵਰ ਦੇਵਾਂਗੇ ਤਾਂ ਉਹ ਸਾਡੇ ਤੋਂ ਟੁੱਟ ਜਾਣਗੇ।
ਜੀ।
ਜਿਹੜਾ Ladakh ਹੈ, ਤੁਸੀਂ ਉਹਦੀ ਜੀਓਪੋਲੀਟੀਕਲ ਸਿਚੁਏਸ਼ਨ ਦੇਖੋ ਵੀ ਇੱਕ ਪਾਸੇ ਉਹ ਪਾਕਿਸਤਾਨ ਨਾਲ ਲੱਗਿਆ ਹੋਇਆ, ਦੂਸਰੇ ਪਾਸੇ ਚੀਨ ਨਾਲ ਲੱਗਿਆ ਹੋਇਆ, ਤੇ ਚੀਨ ਦੀ ਹਮੇਸ਼ਾ ਹੀ ਇਹ ਨੀਅਤ ਹੈ ਵੀ ਉਹ ਜਲਦੀ ਤੋਂ ਜਲਦੀ Ladakh ਦੇ ਉੱਤੇ ਸਾਰੇ ਦੇ ਉੱਤੇ ਕਬਜ਼ਾ ਕਰ ਲਵੇ, ਉਹ ਦਾਅਵਾ ਵੀ ਕਰਦਾ ਇਸ ਗੱਲ ਦਾ, ਠੀਕ ਹੈ ਨਾ?
ਜੀ। ਹੂੰ। ਜੀ।
ਪਰ ਜਿਹੜੀ ਇੰਡੀਅਨ ਗਵਰਨਮੈਂਟ ਹੈ, ਇਹਨੂੰ ਇਹ ਗੱਲ ਸਮਝ ਨਹੀਂ ਆ ਰਹੀ ਵੀ ਜਿਸ ਥਾਂ ਦੇ ਉੱਤੇ ਤੁਸੀਂ ਆਪਦਾ ਕਬਜ਼ਾ ਬਰਕਰਾਰ ਰੱਖਣਾ ਹੈ, ਜੇ ਕੋਈ ਜ਼ਮੀਨ ਦਾ ਹਿੱਸਾ ਟੁਕੜਾ ਤੁਸੀਂ ਆਪਦੇ ਦੇਸ਼ ਦੇ ਵਿੱਚ ਮਿਲਾ ਕੇ ਰੱਖਣਾ ਹੈ।
ਜੀ। ਹੂੰ।
ਸਭ ਤੋਂ ਉਹਦੇ ਵਿੱਚ ਮੇਨ ਗੱਲ ਇਹ ਆ ਵੀ ਉੱਥੋਂ ਦੇ ਲੋਕ ਤੁਹਾਡੇ ਤੋਂ ਖੁਸ਼ ਹੋਣ, ਉੱਥੋਂ ਦੇ ਲੋਕ ਤੁਹਾਨੂੰ ਦਿਲੋਂ ਪਿਆਰ ਕਰਦੇ ਹੋਣ, ਤੁਹਾਡੀ ਸੱਤਾ ਨੂੰ, ਤੁਹਾਡੇ ਰਾਜ ਕਰਨ ਦੇ ਤਰੀਕੇ ਨੂੰ ਪਸੰਦ ਕਰਦੇ ਹੋਣ, ਹੋਰ ਕਿਤੇ ਜਾਣ ਦੀ ਤਜਵੀਜ਼ ਹੀ ਨਹੀਂ ਮੰਨਣਗੇ।
ਜੀ। ਜੀ।
ਠੀਕ ਹੈ ਨਾ? ਹਾਲਾਂਕਿ ਹੁਣ ਜਿਵੇਂ ਸੋਨਮ ਵਾਂਗਚੁਕ ਦੀ ਗੱਲ ਹੈ, ਤੁਸੀਂ ਉਹਦੇ ਤੇ ਐਨ ਐਸ ਏ ਲਾਤਾ, ਉਹ ਬੰਦੇ ਨੇ ਤਾਂ ਚਾਈਨੀਜ਼ ਚਾਈਨਾ ਦੇ ਬਾਈਕਾਟ ਦੀ ਮੁਹਿੰਮ ਛੇੜੀ ਸੀ ਸਭ ਤੋਂ ਪਹਿਲਾਂ।
ਹੂੰ। ਅੱਛਾ ਜੀ।
ਉਹਨੇ ਕਿਹਾ ਸੀ ਵੀ ਚਾਈਨੀਜ਼ ਪ੍ਰੋਡਕਟ ਦਾ ਸਾਨੂੰ ਬਾਈਕਾਟ ਕਰਨਾ ਚਾਹੀਦਾ, ਉਹ ਮਤਲਬ ਫਾਈਨੈਂਸ਼ੀਅਲੀ ਚੀਨ ਨੂੰ ਸੱਟ ਵੱਜੂਗੀ ਤੇ ਆਪਾਂ ਮਜ਼ਬੂਤ ਹੋਵਾਂਗੇ।
ਹੂੰ।
ਉਹ ਮੋਦੀ ਗਵਰਨਮੈਂਟ ਨੇ ਵੀ ਅੱਗੇ ਤੋਰਿਆ ਉਸ ਚੀਜ਼ ਨੂੰ।
ਜੀ।
ਠੀਕ ਹੈ ਨਾ? ਉਹਨੂੰ ਤੁਸੀਂ ਕਹਿ ਰਹੇ ਹੋ ਵੀ ਇਹ ਚੀਨ ਦਾ ਏਜੰਟ ਹੈ ਜੀ।
ਜੀ।
ਉਹਦੇ ਤੇ ਇਲਜ਼ਾਮ ਕੀ ਲਾਏ ਨੇ ਇਹਨਾਂ ਨੇ? ਬੜੇ ਬੇਤੁਕੇ ਇਲਜ਼ਾਮ ਨੇ ਉਹਦੇ ਤੇ। ਕਹਿੰਦੇ ਨੇ ਵੀ ਜੀ ਮੁਹੰਮਦ ਯੂਨਸ ਨੂੰ ਇਹ ਮਿਲਿਆ ਬੰਗਲਾਦੇਸ਼ ਦੇ ਮਤਲਬ ਵਿੱਚ ਜਾ ਕੇ। ਤੁਸੀਂ ਦੇਖੋ ਵੀ ਉਹ ਇੱਕ ਵਿਦਵਾਨ ਇਨਸਾਨ ਹੈ। ਇਹ ਸੋਨਮ ਵਾਂਗਚੁਕ ਕੱਲੇ ਮੁਹੰਮਦ ਯੂਨਸ ਨੂੰ ਨਹੀਂ ਮਿਲਿਆ, ਉਹ ਜਿੱਥੇ ਵੀ ਜਾਂਦਾ ਹੈ, ਜੇ ਉੱਥੋਂ ਦੇ ਜਿਹੜੇ ਵੱਡੇ ਵੱਡੇ ਪੋਲੀਟੀਸ਼ੀਅਨ ਨੇ, ਉੱਥੋਂ ਦੇ ਜਿਹੜੇ ਵੱਡੇ ਵੱਡੇ ਸਾਇੰਟਿਸਟ ਨੇ, ਐਕਟਿਵਿਸਟ ਨੇ, ਉਹ ਸੋਨਮ ਨੂੰ ਮਿਲਦੇ ਨੇ।
ਹੂੰ। ਹੂੰ।
ਠੀਕ ਹੈ ਨਾ? ਉਹ ਕਹਿੰਦੇ ਜੀ ਸੋਨਮ ਵਾਂਗਚੁਕ ਪਾਕਿਸਤਾਨ ਦੇ ਵਿੱਚ ਗਿਆ। ਠੀਕ ਹੈ ਨਾ?
ਜੀ।
ਕਿੰਨੀ ਹਾਸੋਹੀਣੀ ਗੱਲ ਹੈ। ਉਹ ਉਹਨੇ ਆਪ ਵੀ ਇਹ ਬਿਆਨ ਦਿੱਤਾ ਮੀਡੀਆ ਦੇ ਵਿੱਚ, ਉਹ ਕਹਿੰਦਾ ਵੀ ਮੈਂ, ਸੋਨਮ ਵਾਂਗਚੁਕ ਕਹਿੰਦਾ ਵੀ ਮੈਂ ਪਾਕਿਸਤਾਨ ਗਿਆ, ਪਰ ਗਿਆ ਇਸ ਲਈ ਆ ਕਿ ਉੱਥੇ ਉਸ ਸਮੇਂ ਦੇ ਉੱਤੇ ਏਅਰ ਪੋਲਿਊਸ਼ਨ ਦੇ ਉੱਤੇ ਇੱਕ ਬਹੁਤ ਵੱਡਾ ਬਹੁਤ ਵੱਡੀ ਡਿਸਕਸ਼ਨ ਸੀ ਜਿਹੜੀ ਉਹ ਯੂਐਨਓ ਨੇ ਬੁਲਾਈ, ਉਸ ਆਧਾਰ ਤੇ ਮੈਂ ਗਿਆ ਸੀ।
ਹੂੰ।
ਤੇ ਉਹਨੇ ਕਿਹਾ ਕਿ ਮੈਂ ਉੱਥੇ ਜਾ ਕੇ ਮੋਦੀ ਗਵਰਨਮੈਂਟ ਦੀ ਤਾਰੀਫ ਕੀਤੀ।
ਹੂੰ।
ਪਾਕਿਸਤਾਨ ਦੇ ਵਿੱਚ ਜਾ ਕੇ ਉਸ ਬੰਦੇ ਨੇ ਮੋਦੀ ਗਵਰਨਮੈਂਟ ਦੀ ਤਾਰੀਫ ਕੀਤੀ ਕਿ ਜੀ ਸਾਡੀ ਸਰਕਾਰ ਇਹਨਾਂ ਇਹਨਾਂ ਮਸਲਿਆਂ ਦੇ ਉੱਤੇ ਇਹ ਕਦਮ ਚੁੱਕ ਰਹੀ ਹੈ ਜਿਹੜੇ ਕਿ ਬਹੁਤ ਵਧੀਆ ਨੇ।
ਜੀ। ਹੂੰ।
ਯਾਨੀ ਹੋਰ ਉਹ ਬੰਦਾ ਹੁਣ ਤੁਹਾਨੂੰ ਆਪਦੀ ਦੇਸ਼ ਭਗਤੀ ਦੇ ਸਬੂਤ ਕੀ ਦੇ ਦੇਵੇ?
ਜੀ ਜੀ।
ਤੁਸੀਂ ਸੂਬਿਆਂ ਦੇ ਹੱਕ ਮਾਰ ਕੇ, ਮੈਂ ਸੈਂਟਰ ਗਵਰਨਮੈਂਟ ਨੂੰ ਕਹਿਣਾ ਚਾਹੁੰਦਾ, ਮੋਦੀ ਸਾਹਿਬ, ਤੁਸੀਂ ਸੂਬਿਆਂ ਦੇ ਹੱਕ ਕੁਚਲ ਕੇ ਕਿੰਨਾ ਸਮਾਂ ਇਸ ਕੇਂਦਰ ਦੀ ਸੱਤਾ ਨੂੰ ਬਰਕਰਾਰ ਰੱਖੋਗੇ?
ਜੀ।
ਠੀਕ ਹੈ ਨਾ? ਜਿੰਨਾ ਫੈਡਰਲ ਸਟਰਕਚਰ ਮਜ਼ਬੂਤ ਹੋਊਗਾ, ਓਨਾ ਹੀ ਇਹ ਦੇਸ਼ ਮਜ਼ਬੂਤ ਹੋਊਗਾ। ਤੁਹਾਨੂੰ ਇਹ ਗੱਲ ਸਮਝ ਕਿਉਂ ਨਹੀਂ ਆਉਂਦੀ ਹੈਗੀ?
ਜੀ।
ਤੁਸੀਂ ਕਿਉਂ ਸੂਬਿਆਂ ਦੇ ਅਧਿਕਾਰ ਕੁਚਲ ਕੇ ਇਹ ਚਾਹੁੰਦੇ ਹੋ ਵੀ ਇਹ ਦੇਸ਼ ਹੈ ਜਿਹੜਾ ਉਹ ਹੋਰ ਤਾਕਤਵਰ ਹੋ ਜਾਊਗਾ ਜਾਂ ਹੋਰ ਤਰੱਕੀ ਵਾਲੇ ਪਾਸੇ ਵਗ ਜਾਊ?
ਜਿਹੜਾ ਆਪਾਂ ਇਹ ਪੂਰਾ ਪ੍ਰਦਰਸ਼ਨ ਅੰਦੋਲਨ ਦੇਖ ਰਹੇ ਹਾਂ, ਇਹਦੇ ਪਿੱਛੇ ਕਿਤੇ ਨਾ ਕਿਤੇ ਕਹਿੰਦੇ ਉੱਥੋਂ ਦੀ ਦਸ ਪਰਸੈਂਟ ਆਬਾਦੀ ਹੈ ਜਿਹੜੀ ਸੋਨਮ ਵਾਂਗਚੁਕ ਨਾਲ ਜੁੜੀ ਹੋਈ ਹੈ।
ਹੂੰ ਹੂੰ
ਪਹਿਲਾਂ ਸਰਕਾਰ ਦੇ ਨਾਲ ਵੀ ਗੱਲਬਾਤ ਹੋਈ ਹੈ।
ਹੂੰ
ਇਹੋ ਜਿਹੇ ਕੀ ਹਾਲਾਤ ਬਣ ਗਏ ਕਿ ਹੁਣ ਇਹਨਾਂ ਨੂੰ ਆਤੰਕਵਾਦੀ ਤੱਕ ਕਹਿ ਦਿੱਤਾ ਗਿਆ?
ਦੇਖੋ, ਹਾਲਾਤ ਤਾਂ ਕੋਈ ਬਾਹਲੇ ਐਡੇ ਜ਼ਿਆਦੇ ਮਾੜੇ ਨਹੀਂ ਬਣੇ ਹੈ।
ਹੂੰ।
ਹਾਲਾਂਕਿ Ladakh ਦੇ ਲੋਕਾਂ ਨੂੰ ਸ਼ੁਰੂ ਤੋਂ ਸ਼ਾਂਤਮਈ ਮੰਨਿਆ ਗਿਆ, ਕਿਉਂਕਿ ਉੱਥੇ ਉਸ ਲੈਵਲ ਦਾ ਕਦੇ ਪ੍ਰਦਰਸ਼ਨ ਹੋਇਆ ਹੀ ਨਹੀਂ ਹੈ, ਆਜ਼ਾਦੀ ਤੋਂ ਬਾਅਦ ਕੋਈ ਮੂਵਮੈਂਟ ਨਹੀਂ ਉੱਠੀ ਹੈ।
ਜੀ।
ਠੀਕ ਹੈ ਨਾ? ਹੁਣ ਉੱਠੀ ਹੈ ਤੇ ਹੁਣ ਆਪਾਂ ਨੂੰ ਲੱਗਦਾ ਵੀ ਜੀ ਉਹ ਬੜੇ ਵਾਇਲੈਂਟ ਹੋ ਗਏ, ਇਹ ਹੋ ਗਿਆ, ਇਦਾਂ ਦਾ ਕੁਝ ਨਹੀਂ ਹੈ।
ਹੂੰ।
ਹਾਲਾਂਕਿ ਇਹਦੇ 'ਚ ਜਿਹੜਾ ਅੱਤਵਾਦੀ ਕਹਿਣ ਦਾ ਮਸਲਾ ਹੈ ਨਾ, ਮੈਂ ਕਹਿੰਦਾ ਵੀ ਇਹ ਸਾਨੂੰ ਸੋਚਣ ਦੀ ਗੱਲ ਹੈ ਵੀ ਅੱਜ ਦੇ ਸਮੇਂ ਦੇ ਵਿੱਚ ਮਨੁੱਖ ਦੇ ਆਪਣੇ ਸੋਚਣ ਦਾ ਦਾਇਰਾ ਹੀ ਖਤਮ ਹੋ ਗਿਆ।
ਜੀ।
ਇਹ ਸਾਡੇ ਕੋਲੇ ਫੋਨ ਹੈ, ਠੀਕ ਹੈ ਨਾ, ਇਹਨੂੰ ਅਸੀਂ ਦੇਖਦੇ ਰਹਿੰਦੇ ਹਾਂ, ਇਹਦੇ ਵਿੱਚ ਵੱਡੀਆਂ ਜਿਹੜੀਆਂ ਤਾਕਤਾਂ ਨੇ ਉਹਨਾਂ ਦੇ ਹੱਥ ਦਾ ਕੰਟਰੋਲ ਆ, ਉਹ ਜੋ ਦਿਖਾਉਂਦੀਆਂ ਨੇ ਅਸੀਂ ਸੋਚ ਲੈਂਦੇ ਹਾਂ।
ਜੀ ਜੀ।
ਉਹਨਾਂ ਨੇ ਕਦੇ ਦਿਖਾਇਆ ਸਾਨੂੰ ਵੀ ਸੋਨਮ ਵਾਂਗਚੁਕ ਬੜਾ ਚੰਗਾ ਬੰਦਾ, ਅਸੀਂ ਚੰਗਾ ਮੰਨ ਲਿਆ। ਅੱਜ ਉਹ ਸਾਨੂੰ ਦਿਖਾ ਰਹੇ ਨੇ ਵੀ ਉਹ ਅੱਤਵਾਦੀ, ਅਸੀਂ ਉਹਨੂੰ ਅੱਤਵਾਦੀ ਮੰਨ ਲਿਆ।
ਵੀ ਵੀ ਕਿਤੇ ਨਾ ਕਿਤੇ ਆਪਾਂ ਆਪ ਖੋਜ ਨਹੀਂ ਕਰ ਰਹੇ।
ਸਾਡੀ ਆਪਦੀ ਤਾਂ ਸਮਝ ਹੀ ਨਹੀਂ ਬਚੀ ਹੈ, ਆਪਦੀ ਸਾਡੀ ਸਮਝ ਹੀ ਨਹੀਂ ਬਚਣ ਦਿੱਤੀ ਉਹਨਾਂ ਨੇ।
ਹੂੰ।
ਅਮਿਤ ਸ਼ਾਹ ਨੇ ਇੱਕ ਥਾਂ ਦੇ ਉੱਤੇ ਇੱਕ ਮੀਡੀਆ ਦੇ ਵਿੱਚ ਗੱਲਬਾਤ ਕਰਦੇ ਹੋਏ ਲੈਕਚਰ ਦੇ ਵਿੱਚ ਕਿਹਾ ਸੀਗਾ ਉਹ ਕਹਿੰਦਾ ਵੀ ਸਾਡੇ ਕੋਲੇ ਇੰਡੀਆ ਦੇ ਵਿੱਚ ਤਕਰੀਬਨ ਇੱਕ ਲੱਖ ਤੋਂ ਜ਼ਿਆਦਾ WhatsApp group ਹੈ।
ਹੂੰ
ਸਾਡੀ ਸੋਸ਼ਲ ਜਿਹੜੀ I T cell ਹੈ, ਸੋਸ਼ਲ ਮੀਡੀਆ I T cell, ਉਹ ਇੰਨੀ ਮਜ਼ਬੂਤ ਹੈ ਵੀ ਜਿਹਦੇ ਸਿਰ ਤੇ ਅਸੀਂ ਰਾਜ ਕਰਦੇ ਹਾਂ।
ਜੀ।
ਯਾਨੀ ਕਿਤੇ ਨਾ ਕਿਤੇ ਉਹ I T cell ਇੱਕ ਮਿੰਟ ਦੇ ਵਿੱਚ ਚਾਹੇ ਤਾਂ ਕਿਸੇ ਬੰਦੇ ਨੂੰ ਦੇਸ਼ ਦਰੋਹੀ ਸਾਬਤ ਕਰ ਸਕਦੀ ਹੈ, ਇੱਕ ਮਿੰਟ ਦੇ ਵਿੱਚ ਚਾਹੇ ਤਾਂ ਲੋਕਾਂ ਦੇ ਵਿੱਚ ਨੈਰੇਟਿਵ ਬਣਾ ਸਕਦੀ ਹੈ ਜੀ ਇਹ ਬੰਦਾ ਦੇਸ਼ ਦੇ ਖਿਲਾਫ ਹੈ।
ਜੀ। ਜੀ।
ਯਾਨੀ ਇਹਨਾਂ ਲੋਕਾਂ ਨੇ ਦੇਸ਼ ਦੇ ਲੋਕਾਂ ਦੀ ਆਪਦੀ ਇੰਡੀਪੈਂਡੈਂਟ ਸਮਝ ਹੀ ਖਤਮ ਕਰਤੀ।
ਜੀ।
ਇਹਦੇ ਵਿੱਚ ਮੈਂ ਇਹ ਮੰਨਦਾ ਵੀ ਸਟੇਟ ਨੇ ਤਾਂ ਇਹ ਸਾਰਾ ਕੁਝ ਕੀਤਾ ਹੀ ਕੀਤਾ, ਜਿਹੜੇ ਸਾਡੀਆਂ ਜਿਹੜੇ ਸਾਡੇ ਸੁਹਿਰਦ ਬੁੱਧੀਜੀਵੀ ਸੀਗੇ, ਜਿਹੜੀਆਂ ਸਾਡੀਆਂ ਇਹੋ ਜਿਹੀਆਂ ਸੰਸਥਾਵਾਂ ਸੀਗੀਆਂ, ਜਿਹੜੇ ਸਾਡੇ ਇਹੋ ਜਿਹੇ ਜਿਵੇਂ ਖੱਬੇ ਪੱਖੀ ਇਹੋ ਜਿਹੇ ਬਹੁਤ ਸਾਰੇ ਅਦਾਰੇ ਸੀ ਜਿਨ੍ਹਾਂ ਤੋਂ ਇਹ ਉਮੀਦ ਕੀਤੀ ਜਾ ਸਕਦੀ ਸੀ ਵੀ ਉਹ ਇਸ ਚੀਜ਼ ਨੂੰ ਤੋੜਨਗੇ, ਇਹਦੇ ਵਿਰੋਧ ਦੇ ਵਿੱਚ ਕੁਛ ਨਾ ਕੁਛ ਬੋਲਣਗੇ।
ਹੂੰ ਹੂੰ ਹੂੰ
ਪੰਜਾਬ ਦੇ ਵਿੱਚੋਂ ਸਦਾ ਹੀ ਹੱਕ ਸੱਚ ਦੀ ਆਵਾਜ਼ ਹੈ ਜਿਹੜੀ ਉੱਠਦੀ ਰਹੀ ਹੈ।
ਜੀ।
ਪੰਜਾਬ ਦੀਆਂ ਕੋਈ ਜਨਤਕ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਦੇ ਉੱਤੇ ਕੋਈ ਵੱਡਾ ਪ੍ਰਦਰਸ਼ਨ ਕਰਨਗੀਆਂ ਜਾਂ ਸਰਕਾਰ ਨੂੰ ਮੈਸੇਜ ਦੇਣਗੀਆਂ ਕਿ ਭਾਈ ਅਸੀਂ Ladakh ਦੇ ਨਾਲ ਆ।
ਹੂੰ
ਪਰ ਮੈਨੂੰ ਲੱਗਦਾ ਵੀ ਪਿਛਲੇ ਦੋ ਤਿੰਨ ਦਿਨਾਂ ਤੋਂ ਇਹ ਮਸਲਾ ਚੱਲ ਰਿਹਾ, ਅਜੇ ਤੱਕ ਕਿਸੇ ਵੀ ਚੰਗੀ ਜਿਹੜੀ ਜਥੇਬੰਦੀ ਹੈ ਜਿਹੜੀਆਂ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਬਹੁਤ ਵਧੀਆ ਸਮਝ ਰੱਖਦੀਆਂ ਨੇ, ਕਿਸੇ ਨੇ ਵੀ ਇਹਦਾ ਨੋਟਿਸ ਨਹੀਂ ਲਿਆ।
ਹੂੰ
ਇਹ ਸਾਡੀ ਮੈਨੂੰ ਲੱਗਦਾ ਵੀ ਬੜੀ ਕਮੀ ਹੈ।
ਜੀ।
ਇਹ ਇੰਡੀਵਿਜੂਅਲੀ ਵੀ ਹਰ ਬੰਦੇ ਨੂੰ ਸੋਚਣਾ ਚਾਹੀਦਾ ਵੀ ਮੈਂ ਸਾਰਾ ਦਿਨ ਹੀ ਫੋਨ ਦੇਖ ਦੇਖ ਕੇ ਆਪਦੀ ਸਮਝ ਨਾ ਬਣਾਵਾਂ, ਕੁਛ ਆਪਦੀ ਇੰਡੀਪੈਂਡੈਂਟ ਸਮਝ ਪੈਦਾ ਕਰਾਂ, ਕੁਝ ਕਿਤਾਬਾਂ ਪੜ੍ਹਾਂ, ਕੋਈ ਚੰਗੇ ਸੋਰਸਸ ਦੇ ਉੱਤੇ ਡਿਪੈਂਡੈਂਟ ਹੋਵਾਂ।
ਹੂੰ
ਮੈਂ ਸਾਰਾ ਦਿਨ ਰੀਲਾਂ ਦੇ ਉੱਤੇ ਦੇਖ ਕੇ ਮੈਂ ਆਪਦੀ ਸਮਝ ਨਾ ਬਣਾਵਾਂ। ਤੇ ਦੂਸਰਾ ਸਾਡੀਆਂ ਜਨਤਕ ਜਥੇਬੰਦੀਆਂ ਨੂੰ ਵੀ ਇਸ ਚੀਜ਼ ਦੇ ਵੱਲ ਗੌਰ ਕਰਨੀ ਚਾਹੀਦੀ ਹੈ।
ਕਿਤੇ ਨਾ ਕਿਤੇ ਜਿਹੜੇ ਅੰਦੋਲਨ ਨੇ ਇਹ ਐਡਾ ਰੂਪ ਧਾਰਨ ਕਰ ਲਿਆ, ਛੇਵੀਂ ਅਨੁਸੂਚੀ ਤੋਂ ਬਿਨਾਂ ਵੀ ਕੋਈ ਹੋਰ ਇਹਨਾਂ ਦੀਆਂ ਮੰਗਾਂ ਨੇ?
ਦੇਖੋ, ਮੰਗਾਂ ਤਾਂ ਹੈਗੀਆਂ ਨੇ, ਜਿਵੇਂ ਉਹ ਆਪਦੇ ਆਪ ਨੂੰ ਇੱਕ ਸੰਪੂਰਨ ਰਾਜ ਦਾ ਦਰਜਾ ਦੇਣ ਦੀ ਮੰਗ ਕਰਦੇ ਨੇ, ਠੀਕ ਹੈ ਨਾ।
ਹੂੰ ਜੀ।
ਉਹ ਕਹਿੰਦੇ ਨੇ ਵੀ ਇੱਥੇ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਨੇ ਉਹ ਵਧਾਈਆਂ ਜਾਣ, ਠੀਕ ਹੈ ਨਾ, ਸਾਨੂੰ ਐਕਸਟਰਾ ਸੀਟ ਦਿੱਤੀ ਜਾਵੇ ਤਾਂ ਕਿ ਸਾਡੀ ਜਿਹੜੀ ਪੂਰੀ ਗੱਲਬਾਤ ਹੈ ਉਹ ਉੱਥੇ ਪਹੁੰਚ ਸਕੇ, ਵਿਧਾਨ ਸਭਾ ਦੇ ਲੋਕ ਸਭਾ ਦੇ ਵਿੱਚ ਸਾਡੇ ਬੰਦੇ ਜਾ ਕੇ ਆਪਦੀ ਗੱਲਬਾਤ ਰੱਖ ਸਕਣ, ਠੀਕ ਹੈ ਨਾ।
ਜੀ। ਹੂੰ ਹੂੰ
ਕਿਉਂਕਿ ਅਜੇ ਤਾਂ ਉਹ ਸੂਬਾ, ਤੁਸੀਂ ਉਹਨੂੰ ਸੂਬਾ ਕਹਿ ਹੀ ਨਹੀਂ ਸਕਦੇ ਹੈਗੇ, ਕਿਉਂਕਿ ਉਹਦੇ ਕੋਲੇ ਸੂਬੇ ਵਾਲਾ ਕੋਈ ਅਧਿਕਾਰ ਹੀ ਨਹੀਂ ਹੈ। Ladakh ਦੇ ਕੋਲੇ ਪਾਵਰਾਂ ਤਾਂ ਸਾਰੀਆਂ ਹੀ ਸੈਂਟਰ ਸਰਕਾਰ ਕੋਲੇ ਨੇ ਨਾ, ਐਲ ਜੀ ਤਾਂ ਸੈਂਟਰ ਗਵਰਨਮੈਂਟ ਨੇ ਲਾਉਣਾ, ਠੀਕ ਹੈ ਨਾ।
ਜੀ। ਜੀ। ਜੀ।
ਉਹ ਤਾਂ ਇੱਕ ਇਹ ਸਮਝ ਲਓ ਵੀ ਜਿਵੇਂ ਕਿਤੇ ਜਾ ਕੇ ਆਪਾਂ ਕਾਲੋਨੀ ਮਤਲਬ ਕਹਿ ਲਓ ਵੀ ਦੱਬ ਲੈਂਦੇ ਆ ਕਿਸੇ ਥਾਂ ਦੀ, ਉਹ ਤਾਂ ਇੱਕ ਕਾਲੋਨੀ ਬਣਾ ਰੱਖਿਆ ਇੰਡੀਅਨ ਗਵਰਨਮੈਂਟ ਨੇ।
ਜੀ।
ਉੱਥੇ ਉਹਨਾਂ ਦੇ ਉਹਨਾਂ ਲੋਕਾਂ ਦੇ ਕੋਲੇ ਤਾਂ ਆਪਦਾ ਕੋਈ ਅਧਿਕਾਰ ਹੀ ਨਹੀਂ ਹੈ ਰਾਜਨੀਤਿਕ ਤੌਰ ਦੇ ਉੱਤੇ, ਕੋਈ ਵੀ ਉਹਨਾਂ ਦੀ ਜਿਹੜੀ ਪੋਲੀਟੀਕਲੀ ਉਹਨਾਂ ਬੰਦਿਆਂ ਦਾ ਕੋਈ ਹੱਥ ਹੀ ਨਹੀਂ ਹੈ ਇੰਡੀਅਨ ਸਟੇਟ ਦੇ ਵਿੱਚ, ਉਹਨਾਂ ਦਾ ਕੋਈ ਇਨਫਲੂਐਂਸ ਹੀ ਨਹੀਂ ਹੈ ਕਿਸੇ ਪਾਸੇ ਉਹ ਆਪਦੀ ਗੱਲਬਾਤ ਰੱਖ ਸਕਣ।
ਜੇ ਮੰਨ ਲਓ ਅੱਜ ਇਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨਿਆ ਜਾਂਦਾ ਜਾਂ ਮੀਡੀਆ ਦੇ ਰਾਹੀਂ ਜਾਂ ਸਰਕਾਰ ਦੇ ਰਾਹੀਂ ਇਹਨਾਂ ਦੀ ਆਵਾਜ਼ ਬਾਹਰ ਨਹੀਂ ਆਉਣ ਦਿੱਤੀ ਜਾਂਦੀ, ਜੇ ਇਹ ਉਹਨਾਂ ਦੀਆਂ ਮੰਗਾਂ ਨੂੰ ਆਪਾਂ ਨਹੀਂ ਮੰਨ ਰਹੇ ਤਾਂ ਇਹਦੇ ਵਿਰੁੱਧ ਆਪਾਂ ਨੂੰ ਕੀ ਖਾਮਿਆਜੇ ਭੁਗਤਣੇ ਪੈਣਗੇ?
ਹੂੰ ਹੂੰ ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਖਾਮਿਆਜ਼ੇ ਸਾਨੂੰ ਭੁਗਤਣੇ ਹੀ ਪੈ ਰਹੇ ਨੇ, ਠੀਕ ਹੈ ਨਾ, ਆਲਰੇਡੀ ਜਿਹੜੇ ਪਿੱਛੇ ਹੜ੍ਹ ਆਏ ਨੇ ਜਾਂ ਜਿਹੜੀ ਗਰਮੀ ਇੰਨੀ ਵੱਧਦੀ ਜਾ ਰਹੀ ਹੈ, ਇਹ ਸਾਰੇ ਕੁਦਰਤ ਨਾਲ ਛੇੜਛਾੜ ਦੀਆਂ ਨਿਸ਼ਾਨੀਆਂ।
ਹੂੰ ਜੀ। ਜੀ।
ਇੱਕ ਤਾਂ ਇਹ ਵੱਡੀ ਗੱਲ ਆ ਵੀ ਉੱਥੇ ਲੋਕਲ ਲੈਵਲ ਦੇ ਉੱਤੇ ਵੀ ਚੀਜ਼ਾਂ ਬਹੁਤ ਖਰਾਬ ਹੋ ਰਹੀਆਂ ਨੇ। ਜਿਵੇਂ ਦੇਖੋ ਵੀ ਤੁਸੀਂ Ladakh ਬੇਰੁਜ਼ਗਾਰੀ ਦੇ ਮਾਮਲੇ ਦੇ ਵਿੱਚ ਇੰਡੀਆ ਦੇ ਵਿੱਚ ਦੂਸਰੇ ਨੰਬਰ ਤੇ ਆਉਂਦਾ, ਸਭ ਤੋਂ ਵੱਧ ਬੇਰੁਜ਼ਗਾਰੀ ਹੈ ਉੱਥੇ, ਠੀਕ ਹੈ ਨਾ, ਉਸ ਇਲਾਕੇ ਦੀ ਕੋਈ ਤਰੱਕੀ ਨਹੀਂ ਹੋਈ ਹੈ, ਠੀਕ ਹੈ।
ਜੀ। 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 ਹੂੰ ਹੂੰ
ਉਸ ਤੋਂ ਅਗਲੀ ਗੱਲ ਵੀ Ladakh ਬਿਲਕੁਲ ਹਿਮਾਲੀਅਨ ਰੇਂਜ ਦੇ ਨਾਲ ਸਟਿਆ ਹੋਇਆ, ਜੇ ਉੱਥੇ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਹੁੰਦੀਆਂ ਨੇ, ਇੰਡਸਟਰੀਅਲ ਚੀਜ਼ਾਂ ਜਾਂਦੀਆਂ ਨੇ, ਉੱਥੇ ਕਾਰਬਨ ਐਮਿਸ਼ਨ ਵੱਧਦਾ, ਉਹਦਾ ਡਾਇਰੈਕਟ ਅਸਰ ਹਿਮਾਲਿਆ ਤੇ ਹੋਊਗਾ।
ਹੂੰ।
ਤੇ ਜੇ ਹਿਮਾਲਿਆ ਦੇ ਉੱਤੇ ਕੋਈ ਇਹੋ ਜਿਹਾ ਮਾੜਾ ਅਸਰ ਪੈਂਦਾ, ਪ੍ਰਭਾਵ ਪੈਂਦਾ, ਤਾਂ ਇੰਡੀਆ ਦੀ ਤਕਰੀਬਨ ਪੰਜਾਹ ਪਰਸੈਂਟ ਤੋਂ ਜ਼ਿਆਦਾ ਆਬਾਦੀ, ਖਾਸ ਕਰਕੇ ਜਿਹੜਾ ਉੱਤਰ ਭਾਰਤ ਦਾ ਇਲਾਕਾ ਹੈ, ਪੰਜਾਬ, ਹਰਿਆਣਾ, ਯੂਪੀ ਦਾ ਇਲਾਕਾ ਹੈ, ਰਾਜਸਥਾਨ ਤੱਕ ਦਾ ਇਲਾਕਾ ਹੈ, ਉਹ ਸਾਰਾ ਦਾ ਸਾਰਾ ਹਿਮਾਲੀਅਨ ਰੇਂਜ ਦੇ ਉੱਤੇ ਆਧਾਰਿਤ ਹੈ।
ਹੂੰ। ਜੀ। ਹੂੰ। ਹੂੰ।
ਜੇ ਇਹ ਇਹਨਾਂ ਮਸਲਿਆਂ ਦੇ ਉੱਤੇ ਗੌਰ ਨਾ ਕੀਤੀ ਗਈ, ਇਹਨਾਂ ਮਸਲਿਆਂ ਦਾ ਕੋਈ ਹੱਲ ਨਾ ਕੀਤਾ ਗਿਆ, ਜਿਹੜਾ ਮਾਫੀਆ ਹੈ ਇਹਨੂੰ ਨਾ ਰੋਕਿਆ ਗਿਆ, ਤਾਂ ਤੁਸੀਂ ਦੇਖੋਗੇ ਵੀ ਉੱਤਰ ਭਾਰਤ ਦੇ ਵਿੱਚ ਬਹੁਤ ਵੱਡੀ ਤਬਾਹੀ ਆਉਣੀ ਹੈ, ਜਿਹਦਾ ਸਾਡੇ ਕੋਲੇ ਕੋਈ ਸੋਲੂਸ਼ਨ ਨਹੀਂ।
ਜੀ। ਜੀ। ਜੀ।
ਇਹ ਜਿਹੀਆਂ ਚੀਜ਼ਾਂ ਇਹਨਾਂ ਨੇ ਪਹਿਲਾਂ ਹਿਮਾਚਲ ਦੇ ਵਿੱਚ ਵੀ ਕੀਤੀਆਂ। ਤੁਸੀਂ ਦੇਖੋ ਵੀ ਜੋਸ਼ੀ ਮਠ ਸਾਰਾ ਹੀ ਧੱਸ ਗਿਆ। ਉਹ ਕਿਉਂ ਧੱਸ ਗਿਆ? ਕਿਉਂ ਇਹਨਾਂ ਨੇ ਉੱਥੇ ਮਾਈਨਿੰਗ ਇਸ ਹਿਸਾਬ ਨਾਲ ਕੀਤੀ ਆ ਵੀ ਉਹ ਸਾਰਾ ਇਲਾਕਾ ਬੈਠ ਗਿਆ। ਠੀਕ ਹੈ ਨਾ?
ਜੀ।
ਇੱਕ ਨਹੀਂ, ਕਈ ਥਾਂ ਤੇ ਹੁਣ ਹੜ੍ਹ ਆਏ, ਤੁਸੀਂ ਦੇਖੋ ਵੀ ਦਰਿਆ ਦੇ ਦਰਿਆ ਇਹਨਾਂ ਦੇ ਕੱਟੀਆਂ ਹੋਈਆਂ ਲੱਕੜਾਂ ਦੇ ਭਰ ਭਰ ਕੇ ਸਾਹਮਣੇ ਆ ਰਹੇ ਨੇ।
ਜੀ।
ਠੀਕ ਹੈ, ਇਹ ਜਿਹੜੇ ਕੁਦਰਤ ਦਾ ਇੰਨਾ ਜ਼ਿਆਦਾ ਸ਼ੋਸ਼ਣ ਹੋ ਰਿਹਾ ਹੈ ਨਾ, ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ, ਇਸ ਚੀਜ਼ ਨੂੰ ਜਾਣਨ ਦੀ ਲੋੜ ਹੈ, ਇਹਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਲੋੜ ਹੈ, ਕਿਉਂਕਿ ਇਹ ਇਕੱਲਾ ਪੋਲੀਟੀਕਲ ਮਸਲਾ ਨਹੀਂ ਹੈਗਾ, ਇਹ ਕਲਾਈਮੇਟ ਚੇਂਜ ਦਾ ਵੀ ਮਸਲਾ ਹੈ।
ਜੀ।
ਜਿਹੜੀਆਂ ਕਲਾਈਮੇਟ ਚੇਂਜ ਦੇ ਉੱਤੇ ਜਥੇਬੰਦੀਆਂ ਕੰਮ ਕਰਦੀਆਂ ਨੇ, ਉਹਨਾਂ ਨੂੰ ਵੀ ਇਸ ਚੀਜ਼ ਦਾ ਇਸ ਤੇ ਕੰਸਰਨ ਕਰਨਾ ਚਾਹੀਦਾ, ਇਸ ਚੀਜ਼ ਦੀ ਗੌਰ ਕਰਨੀ ਚਾਹੀਦੀ ਹੈ ਤੇ ਸਾਨੂੰ ਸਭ ਨੂੰ ਮਿਲ ਕੇ ਆਵਾਜ਼ ਚੱਕਣੀ ਚਾਹੀਦੀ ਹੈ ਕਿ ਭਾਈ Ladakh ਦੇ ਵਿੱਚ ਜੋ ਹੋ ਰਿਹਾ ਉਸ ਮਸਲੇ ਨੂੰ ਚੰਗੀ ਤਰ੍ਹਾਂ ਟੈਕਲ ਕਰੋ, ਉਸ ਮਸਲੇ ਨੂੰ ਸੋਲੂਸ਼ਨ ਦਿਓ, ਨਾ ਕਿ ਇਸ ਤਰ੍ਹਾਂ ਉੱਥੋਂ ਦੇ ਆਗੂਆਂ ਨੂੰ ਚੱਕ ਚੱਕ ਕੇ ਤੁਸੀਂ ਜੇਲ੍ਹਾਂ 'ਚ ਸੁੱਟੀ ਜਾਓ। ਕਿੰਨੇ ਕੁ ਬੰਦਿਆਂ ਨੂੰ ਜੇਲ੍ਹਾਂ 'ਚ ਸਿੱਟ ਦੋਗੇ ਤੁਸੀਂ?
ਹੂੰ।
ਧੱਕੇ ਨਾਲ ਇਵੇਂ ਜ਼ੋਰ ਨਾਲ ਸਥਾਪਿਤ ਕੀਤੇ ਹੋਏ ਰਾਜ ਬਹੁਤਾ ਸਮਾਂ ਨਹੀਂ ਚੱਲਦੇ।
ਹੂੰ।
ਲੋਕਾਂ ਦੇ ਮਸਲੇ ਸੁਣੋ, ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੋ, ਨਾ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟੋ।
ਕਿਤੇ ਨਾ ਕਿਤੇ ਹੋਰ ਮੰਗਾਂ ਦੇ ਉੱਪਰ ਆਪਣੇ ਆਪਸੀ ਵਖਰੇਵੇਂ ਹੋ ਸਕਦੇ ਹਨ, ਪਰ ਜਿੱਥੇ ਗੱਲ ਕੁਦਰਤ ਦੀ ਆਉਂਦੀ ਹੈ ਉੱਥੇ ਸਾਰਿਆਂ ਨੂੰ ਆਪਾਂ ਨੂੰ ਮਿਲ ਕੇ ਆਵਾਜ਼ ਉਠਾਉਣੀ ਚਾਹੀਦੀ ਹੈ। ਅੱਜ ਇਸ ਵਿਸ਼ੇ ਤੇ ਆਪਣੇ ਨਾਲ ਵੀਰ ਹਰਪ੍ਰੀਤ ਸਿੰਘ ਜੀ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।